ਤੰਦਰੁਸਤ ਨਾਰੀ ਤੰਦਰੁਸਤ ਪਰਿਵਾਰ, ਇਹ ਸਲੋਗਨ ਅਸੀਂ ਹਮੇਸ਼ਾ ਸੁਣਿਆ ਤੇ ਇਸ ਸਲੋਗਨ ਨੂੰ ਜਦ ਅਸੀਂ ਸੁਣਦੇ ਹਾਂ ਤੇ ਸਾਡੇ ਦਿਲ 'ਚ ਇੱਕ ਗੱਲ ਆਉਂਦੀ ਹੈ ਕਿ ਸਾਡੀ ਮਾਂ ਤੰਦਰੁਸਤ ਹੈ, ਕਿ ਸਾਡੀਆਂ ਬੱਚੀਆਂ ਤੰਦਰੁਸਤ ਨੇ, ਸਾਡੀਆਂ ਭੈਣਾਂ ਤੰਦਰੁਸਤ ਆ, ਉਹ ਤੰਦਰੁਸਤ ਰਹਿਣਗੀਆਂ ਤੇ ਪਰਿਵਾਰ ਆਪਣੇ ਆਪ ਵਧੀਆ ਰਹੇਗਾ। ਸਵਾਗਤ, ਜੀ ਆਇਆਂ ਨੂੰ ਅੱਜ ਦੀ ਚਰਚਾ। ਮੈਂ ਤੁਹਾਡੇ ਨਾਲ ਬਰੁਨ ਕੌਰ ਮਾਨ, ਚੈਨਲ DD Punjabi. ਸਵਸਥ ਨਾਰੀ ਸਸ਼ਕਤ ਪਰਿਵਾਰ ਅਭਿਆਨ, ਇਹ ਜਿਹੜਾ ਅਭਿਆਨ ਸ਼ੁਰੂ ਕੀਤਾ ਗਿਆ ਹੈ ਭਾਰਤ ਦੀ ਕੇਂਦਰ ਸਰਕਾਰ ਦੇ ਵੱਲੋਂ, ਇਸ ਦੇ ਵਿੱਚ ਕਈ ਅਹਿਮ ਗੱਲਾਂ ਕੀਤੀਆਂ ਗਈਆਂ ਨੇ ਜੋ ਔਰਤ ਦੀ ਸਿਹਤ ਦੇ ਨਾਲ ਸੰਬੰਧਿਤ ਨੇ, ਜੁੜੀਆਂ ਨੇ। ਤੇ ਸਾਡੇ ਨਾਲ ਜਿਹੜੇ ਮਹਿਮਾਨ ਬਣੇ ਨੇ ਉਹ ਇਸ ਉੱਪਰ ਕਰਨਗੇ ਗੱਲਬਾਤ, ਕਈ ਸਾਰੇ ਸਵਾਲਾਂ ਦੇ ਜਵਾਬ ਦੇਣਗੇ, ਚਰਚਾ ਕਰਨਗੇ ਔਰਤ ਦੀ ਸਿਹਤ ਨੂੰ ਲੈ ਕੇ ਕਿ ਕਿੱਦਾਂ ਔਰਤ ਦੀ ਸਿਹਤ ਨੂੰ ਵਧੀਆ ਰੱਖ ਸਕਦੇ ਹਾਂ, ਕਿੱਦਾਂ ਉਸ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕਦਾ ਹੈ, ਕਿਹੜੀ ਖੁਰਾਕ ਉਹਦੇ ਲਈ ਵਧੀਆ ਹੈ। ਗੱਲਬਾਤ ਕਰਨ ਦੇ ਲਈ ਸਾਡੇ ਸਟੂਡੀਓ ਦੇ ਵਿੱਚ ਮਹਿਮਾਨ ਪਹੁੰਚੇ ਨੇ। ਪਹਿਲੇ ਮਹਿਮਾਨ ਮੇਰੇ ਨਾਲ ਜਿਹੜੇ ਬੈਠੇ ਨੇ ਜੀ ਡਾਕਟਰ ਸੁਸ਼ਮਾ ਚਾਵਲਾ ਜੀ, ਇਹ ਸੀਨੀਅਰ ਗਾਇਨੋਕੋਲੋਜਿਸਟ ਨੇ ਚਾਵਲਾ ਨਰਸਿੰਗ ਹੋਮ ਦੇ ਵਿੱਚ, ਇਹ ਪ੍ਰੈਜ਼ੀਡੈਂਟ ਵੀ ਨੇ, ਇੱਕ NGO ਦੇ ਨਾਲ ਸੰਬੰਧਿਤ ਨੇ ਤੇ ਬਹੁਤ ਸਾਲਾਂ ਤੋਂ, ਕਈ ਸਾਲਾਂ ਤੋਂ ਔਰਤਾਂ ਦੇ ਰੋਗਾਂ ਦੇ ਮਾਹਿਰ ਰਹੇ ਨੇ, ਔਰਤਾਂ ਦੀ ਤੰਦਰੁਸਤੀ ਲਈ ਕੰਮ ਕਰ ਰਹੇ ਨੇ। ਤੇ ਉਸ ਦੇ ਨਾਲ ਹੀ ਮੈਂ ਤੁਹਾਡੀ ਜਾਣ ਪਹਿਚਾਣ ਹੁਣ ਕਰਾਵਾਂਗੀ ਡਾਕਟਰ ਪੁਨੀਤ ਜੀ ਦੇ ਨਾਲ। ਆਯੁਰਵੈਦਿਕ ਡਾਕਟਰ ਨੇ, ਪੋਸ਼ਣ ਵਿਗਿਆਨੀ ਨੇ, ਬਹੁਤ ਸਾਰਾ ਤਜਰਬਾ ਹੈ ਆਯੁਰਵੇਦ ਦੇ ਵਿੱਚ ਵੀ ਤੇ ਵਧੀਆ ਖੁਰਾਕ ਕਿੱਦਾਂ ਦੀ ਹੋਵੇ, ਘਰੇ ਕਿਹੜੀਆਂ ਚੀਜ਼ਾਂ ਜ਼ਿਆਦਾ ਸਾਡੇ ਲਈ ਵਧੀਆ ਨੇ, ਉਹ ਸਾਰੀ ਚਰਚਾ ਆਪਾਂ ਉਹਨਾਂ ਦੇ ਨਾਲ ਕਰਾਂਗੇ। ਸ਼ੁਰੂਆਤ ਮੈਂ ਡਾਕਟਰ ਪੁਨੀਤ ਤੁਹਾਡੇ ਤੋਂ ਕਰਾਂਗੀ।
ਹਾਂਜੀ,
ਪਹਿਲਾਂ ਤਾਂ ਦੋਨੋਂ ਡਾਕਟਰ ਸਹਿਬਾਨ ਦਾ ਬਹੁਤ-ਬਹੁਤ ਸਵਾਗਤ।
Thank you ਜੀ।
ਡਾਕਟਰ ਪੁਨੀਤ, ਇਹ ਜਿਹੜਾ ਅਭਿਆਨ ਸ਼ੁਰੂ ਕੀਤਾ ਗਿਆ ਹੈ ਸਵਸਥ ਨਾਰੀ ਸਸ਼ਕਤ ਪਰਿਵਾਰ ਅਭਿਆਨ, ਇਹਦੇ ਬਾਰੇ ਸੰਖੇਪ ਵਿੱਚ ਦਰਸ਼ਕਾਂ ਨੂੰ ਦੱਸੋ ਪਹਿਲਾਂ ਤੁਸੀਂ।
ਹਾਂਜੀ। ਹਾਂਜੀ, ਪਹਿਲਾਂ ਤੇ ਮੋਦੀ ਜੀ ਦਾ ਬੜਾ ਥੈਂਕਫੁਲ ਆ ਮੈਂ ਕਿ ਉਹਨਾਂ ਨੇ ਇਹ ਅਭਿਆਨ ਸ਼ੁਰੂ ਕੀਤਾ, ਕਿਉਂਕਿ ਲੇਡੀਜ਼ ਵਾਸਤੇ ਕੋਈ ਨਹੀਂ ਸੋਚਦਾ।
ਜੀ
ਔਰਤਾਂ ਖੁਦ ਵੀ ਆਪਣੇ ਬਾਰੇ ਨਹੀਂ ਸੋਚਦੀਆਂ, because ਉਹ ਕਿਤੇ ਨਾ ਕਿਤੇ ਫੈਮਿਲੀ ਨੂੰ ਦੇਖਦੀਆਂ ਨੇ, ਬੱਚਿਆਂ ਨੂੰ ਦੇਖਦੀਆਂ ਤੇ ਕਿਤੇ ਨਾ ਕਿਤੇ ਆਪਣੀ ਹੈਲਥ ਨੂੰ ਇਗਨੋਰ ਕਰ ਦਿੰਦੀਆਂ ਨੇ।
ਜੀ। ਹੂੰ
ਸੋ ਇਹ ਕੈਂਪੇਨ ਸ਼ੁਰੂ ਕੀਤਾ, ਜਿਹੜੀਆਂ ਕਿ ਜ਼ਿਆਦਾ ਪ੍ਰੋਬਲਮਸ ਆ ਰਹੀਆਂ ਲੇਡੀਜ਼ ਨੂੰ ਅੱਜਕੱਲ੍ਹ, ਕੈਂਸਰ, ਟੀਬੀ ਦੀ ਪ੍ਰੋਬਲਮ ਆ ਰਹੀ ਆ, ਜਾਂ ਜਿਹੜੇ ਪੀਰੀਅਡਸ ਦੇ ਦੌਰਾਨ ਜਿਹੜੀ ਪ੍ਰੋਬਲਮ ਆ ਰਹੀ ਆ, ਜਾਂ ਆਇਰਨ ਡੈਫੀਸ਼ੀਐਂਸੀ, ਉਹ ਬਹੁਤ ਜ਼ਿਆਦਾ ਔਰਤਾਂ ਵਿੱਚ ਹੈਗੀ ਆ।
ਹੂੰ।
ਇਹ ਪ੍ਰੋਬਲਮ ਸਾਰੀਆਂ ਇਹ ਕੈਂਪੇਨ ਦੇ ਅੰਦਰ ਆਉਂਦੀਆਂ ਤੇ ਇਹਨਾਂ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਕੈਂਪੇਨ ਲੱਗਣਗੇ, ਡਿਫਰੈਂਟ ਡਿਫਰੈਂਟ ਜਿਹੜੇ ਹੈਗੇ ਆ, ਜਿਹੜੇ ਗਵਰਨਮੈਂਟ ਹਸਪੀਟਲਸ ਵਿੱਚ ਉੱਥੇ ਕੈਂਪੇਨ ਲੱਗਣਗੇ ਤੇ ਇਹ ਪ੍ਰੋਬਲਮਸ ਨੂੰ ਉਹਨਾਂ ਦੀਆਂ ਨੂੰ ਸਬਸਾਈਡ ਕੀਤਾ ਜਾਊਗਾ।
ਜੀ ਜੀ। ਤੁਸੀਂ ਬੜਾ ਵਧੀਆ ਸੰਖੇਪ ਚ ਦੱਸਿਆ, ਇਹਨਾਂ ਗੱਲਾਂ ਤੇ ਆਪਣੀ ਅੱਗੇ ਦੀ ਚਰਚਾ ਚੱਲਣੀ ਆ।
ਹਾਂਜੀ।
ਡਾਕਟਰ ਸੁਸ਼ਮਾ ਚਾਵਲਾ ਜੀ, ਡਾਕਟਰ ਪੁਨੀਤ ਕਹਿ ਰਹੇ ਨੇ ਕਿ ਇਸ ਦੇ ਵਿੱਚ ਕੈਂਸਰ ਦੀ ਗੱਲ ਕੀਤੀ ਜਾਏਗੀ, ਕੀਤੀ ਜਾ ਰਹੀ ਆ। ਜਿਹੜੀਆਂ ਲੇਡੀਜ਼ ਨੇ ਉਹਨਾਂ ਦੇ ਵਿੱਚ ਸਭ ਤੋਂ ਵੱਧ ਕਿਹੜਾ ਕੈਂਸਰ ਦੇਖਿਆ ਜਾ ਰਿਹਾ, ਕਿੱਦਾਂ ਦੇਖਭਾਲ ਹੋਵੇ?
ਤੁਸੀਂ ਹੈਰਾਨ ਹੋਵੋਗੇ ਕਿ ਸਾਡੇ ਪਾਸ ਦੋ ਕੈਂਸਰਸ ਹੈ ਜਿਹੜੇ ਕਿ ਔਰਤਾਂ ਵਿੱਚ ਬੜੇ ਕਾਮਨ ਹੈ। ਇੱਕ ਹੈ ਬੱਚੇਦਾਨੀ ਦੇ ਮੂੰਹ ਦਾ ਕੈਂਸਰ, ਜਿਹਨੂੰ ਅਸੀਂ ਸਰਵਿਕਲ ਕੈਂਸਰ ਕਹਿੰਦੇ ਆ, ਔਰ ਦੂਸਰਾ ਹੈ ਛਾਤੀ ਦਾ ਕੈਂਸਰ।
ਅੱਛਾ ਜੀ।
ਹਰ 8 ਮਿੰਟਾਂ ਵਿੱਚ ਇੱਕ ਔਰਤ ਸਰਵਿਕਲ ਕੈਂਸਰ ਨਾਲ ਮਰ ਰਹੀ ਹੈ ਦੁਨੀਆ 'ਚ, ਔਰ ਹਰ ਪੰਜਵੀਂ ਔਰਤ ਨੂੰ ਬ੍ਰੈਸਟ ਕੈਂਸਰ ਹੈ। ਸੋ ਸਾਡੀਆਂ ਔਰਤਾਂ ਨੂੰ ਇਸ ਗੱਲ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਉਹਨਾਂ ਨੂੰ ਇਹਨਾਂ ਦੇ ਵੱਲੋਂ ਪਤਾ ਹੋਣਾ ਚਾਹੀਦਾ ਕਿ ਉਹਨਾਂ ਨੇ ਆਪਣੇ ਆਪ ਇੱਕ ਚੈੱਕਅਪ ਸਾਲ 'ਚ ਜ਼ਰੂਰ ਕਰਵਾਉਣ ਕਿ ਉਹਨਾਂ ਨੂੰ ਇਸ ਤਰ੍ਹਾਂ ਦੇ ਕੈਂਸਰ ਹੋਣ ਨਾ, ਕਿਉਂਕਿ ਇੱਕ ਡਾਕਟਰ ਕੈਂਸਰ ਨੂੰ 5 ਜਾਂ 10 ਸਾਲ ਪਹਿਲੇ ਹੀ ਪਕੜ ਸਕਦਾ ਹੈ। ਇੱਕ ਵਰਡ ਹੁੰਦਾ ਹੈ ਬ੍ਰੈਸਟ ਸੈਲਫ ਐਗਜ਼ਾਮੀਨੇਸ਼ਨ, ਜਿਹਦੇ 'ਚ ਕਿ ਮੈਂ ਔਰਤਾਂ ਨੂੰ ਇਹ ਸਿਖਾਉਂਦੀ ਹਾਂ ਕਿ ਆਪਣੇ ਨਹਾਉਣ ਦੇ ਵਕਤ ਆਪਣੇ ਹਥੇਲੀ ਦੇ ਨਾਲ ਅੰਡਰ ਆਰਮਸ ਤੋਂ ਲੈ ਕੇ ਆਪਣੀ ਛਾਤੀ ਨੂੰ ਰੋਜ਼ ਹਥੇਲੀ ਨਾਲ ਟਟੋਲੋ।
ਅੱਛਾ ਜੀ।
ਹਾਂ, ਉਹਦੇ ਨਾਲ ਉਹਨੂੰ ਕਹਿੰਦੇ ਬ੍ਰੈਸਟ ਸੈਲਫ ਐਗਜ਼ਾਮੀਨੇਸ਼ਨ, ਕਿ ਅਸੀਂ ਆਪਣੇ ਆਪ ਆਪਣਾ ਡਾਕਟਰ ਬਣ ਕੇ ਇਹ ਦੇਖੀਏ, ਕਿਉਂਕਿ 24 ਸਾਲ ਤੋਂ ਲੈ ਕੇ ਸੋਚ ਲਓ 100 ਸਾਲ ਤੱਕ ਜੋ ਵੀ ਔਰਤ ਹੈ, ਅਗਰ ਉਹ ਨਹਾਉਣ ਦੇ ਵਕਤ ਆਪਣੀ ਬ੍ਰੈਸਟ ਨੂੰ ਟਟੋਲੇ ਔਰ ਉਹਦੇ 'ਚ ਕੋਈ ਗਾਂਠ ਹੈ ਤਾਂ ਕੈਂਸਰ ਹੋ ਸਕਦੀ ਹੈ। ਸੋ ਇਸ ਕਰਕੇ ਇਹਨੂੰ ਕਹਿੰਦੇ ਬ੍ਰੈਸਟ ਸੈਲਫ, ਕਿ ਉਹ ਔਰਤ ਆਪਣੇ ਆਪ ਹੀ ਇਸ ਗੱਲ ਨੂੰ ਦੇਖੇ ਔਰ ਇੱਕ ਸਾਲ ਦੇ ਵਿੱਚ ਇੱਕ ਵਾਰੀ ਡਾਕਟਰ ਨੂੰ ਜ਼ਰੂਰ ਦਿਖਾਏ। ਔਰ 35 ਔਰ 40 ਸਾਲਾਂ ਤੋਂ ਬਾਅਦ ਇੱਕ ਮਸ਼ੀਨ, ਜਿਸ ਨੂੰ ਅਸੀਂ ਸੋਨੋ ਮੈਮੋਗ੍ਰਾਫੀ ਕਹਿੰਦੇ ਆ ਜਾਂ ਮੈਮੋਗ੍ਰਾਫੀ ਕਰਨੇ ਆ, ਉਹਦੇ ਨਾਲ। ਔਰ ਆਮ ਤੌਰ ਤੇ ਜਿਹੜਾ ਦੂਸਰਾ ਕੈਂਸਰ ਹੈ, ਜਿਹੜਾ ਬੱਚੇਦਾਨੀ ਦੇ ਮੂੰਹ ਦਾ ਕੈਂਸਰ, ਉਹ ਇੱਕ ਵਾਇਰਸ ਕਰਕੇ ਹੁੰਦਾ ਹੈ ਜਿਹਦਾ ਨਾਮ ਹੈ HPV virus, ਔਰ ਉਹਦਾ ਜਿਹੜਾ ਟੀਕਾ ਹੈ ਉਹਦੀ ਅੱਜਕੱਲ ਪ੍ਰੀਵੈਂਸ਼ਨ ਆ ਗਈ ਹੈ ਕਿ ਅਗਰ ਅਸੀਂ ਉਹ ਟੀਕਾ 9 ਸਾਲ ਤੋਂ ਲੈ ਕੇ 26 ਸਾਲ ਤੱਕ ਔਰਤਾਂ ਨੂੰ ਸ਼ਾਦੀ ਤੋਂ ਪਹਿਲੇ ਲਗਾ ਦਈਏ ਤੇ ਅਸੀਂ ਇਹ ਸਰਵਿਕਲ ਕੈਂਸਰ ਨਹੀਂ ਹੋਣ ਦੇਵਾਂਗੇ। ਹੁਣ ਇਹ ਖਿਆਲ ਕਿ ਆਇਆ ਇਹ ਵਾਇਰਸ ਕਿੱਥੋਂ ਆਉਂਦਾ ਹੈ? ਆਮ ਤੌਰ ਤੇ ਆਦਮੀ ਲੋਕਾਂ 'ਚ 200 ਤਰੀਕੇ ਦੇ ਵਾਇਰਸਸ ਹੈ ਜਿਹਦੇ ਕਿ ਨਾਮ ਰੱਖੇ ਗਏ ਹੈ। ਉਹਦਾ ਇੱਕ ਨਾਮ ਹੈ ਵਾਇਰਸ ਦਾ 6, 11, 16 ਔਰ 18। ਜਿਹੜਾ 16 ਔਰ 18 ਦਾ ਕੈਂਸਰ ਦਾ ਵਾਇਰਸ ਹੈ, ਉਹ ਅੱਗੇ ਜਾ ਕੇ 5, 10, 15, 20 ਸਾਲਾਂ ਤੱਕ ਕੈਂਸਰ ਬਣਾਉਂਦਾ ਹੈ। ਅਗਰ ਅਸੀਂ ਲੜਕੀਆਂ ਨੂੰ 9 ਸਾਲ ਤੋਂ 14 ਸਾਲ ਤੱਕ ਇਹ ਟੀਕਾ ਦੇ ਦਈਏ ਤੇ ਪੱਕੇ ਤੌਰ ਤੇ ਅਸੀਂ ਇਸ ਕੈਂਸਰ ਨੂੰ ਬਚਾ ਲਵਾਂਗੇ। ਨੰਬਰ 2, ਅਗਰ ਸ਼ਾਦੀ ਤੋਂ ਬਾਅਦ 3 ਸਾਲਾਂ ਦੇ ਬਾਅਦ ਅਸੀਂ ਹਰ ਔਰਤ ਨੂੰ ਟੇਬਲ ਤੇ ਲਿਟਾ ਕੇ ਐਜ਼ ਅ ਗਾਇਨਿਕ ਚੈੱਕਅਪ ਜਿਹੜਾ ਕਰਦੇ ਹਾਂ, ਉਹਦੇ 'ਚ ਅਸੀਂ ਦੇਖ ਸਕਦੇ ਹਾਂ ਕਿ ਉਹਦੇ ਬੱਚੇਦਾਨੀ ਦੇ ਉੱਤੇ ਕੋਈ ਜ਼ਖਮ ਤੇ ਨਹੀਂ ਹੈ। ਉਹਦੇ ਤੇ ਇੱਕ ਵਰਡ ਹੁੰਦਾ ਜਿਹਨੂੰ ਅਸੀਂ ਕਹਿੰਦੇ ਪੈਪ ਸਮੀਅਰ। ਫੋਰਨ ਕੰਟਰੀਜ਼ ਤੇ ਹਰ ਔਰਤ ਨੂੰ ਪਤਾ, ਮਗਰ ਇੰਡੀਆ 'ਚ ਲੋਕਾਂ ਨੂੰ ਜ਼ਿਆਦਾ ਨਹੀਂ ਪਤਾ। ਉਹ ਸਮੀਅਰ ਦਾ ਮਤਲਬ ਹੁੰਦਾ ਉੱਥੇ ਦਾ ਅਸੀਂ ਪਾਣੀ ਟੈਸਟ ਕਰਦੇ ਹਾਂ ਔਰ ਉਹਦੇ 'ਚ ਸਾਨੂੰ ਪਤਾ ਲੱਗ ਜਾਂਦਾ ਕਿ ਵਾਇਰਸ ਉਸ ਔਰਤ ਦੇ ਵਿੱਚ ਆ ਚੁੱਕਾ ਕਿ ਨਹੀਂ। ਔਰ ਇਹ ਵਾਇਰਸ ਸਕਿਨ ਟੂ ਸਕਿਨ ਔਰ ਇੰਟਰਕੋਰਸ ਤੇ ਇੱਕ ਆਦਮੀ ਤੋਂ ਔਰਤ ਤੋਂ ਆਉਂਦਾ ਹੈ। ਸੋ ਤੁਸੀਂ ਸੋਚ ਸਕਦੇ ਹੋ ਸਕਿਨ ਟੂ ਸਕਿਨ ਟੱਚ ਤੇ ਵੀ ਆ ਸਕਦਾ ਹੈ। ਕਿਹੜਾ ਆਦਮੀ ਹੈ ਜਿਹੜਾ ਆਪਣੇ ਬੱਚਿਆਂ ਨੂੰ ਨਹੀਂ ਉਠਾਉਂਦਾ, ਔਰ ਫਿਰ ਕਿ ਆਫਟਰ ਮੈਰਿਜ ਉਹ ਕੰਟੈਕਟ ਤਾਂ ਹੋਏਗਾ ਹੀ ਹੋਏਗਾ। ਸੋ ਇਹ ਦੋ ਚੀਜ਼ਾਂ ਅਸੀਂ ਬਚਾਓ ਕਰ ਸਕਦੇ ਹਾਂ ਅਗਰ ਇਸ ਦੀ ਅਸੀਂ ਅਵੇਅਰਨੈਸ ਸਾਰੀਆਂ ਔਰਤਾਂ ਨੂੰ ਦਈਏ।
ਬਿਲਕੁਲ। ਡਾਕਟਰ ਪੁਨੀਤ ਜੀ, ਮੈਨੂੰ ਲੱਗਦਾ ਹੈ ਕਿ ਅਵੇਅਰਨੈਸ ਤਾਂ ਜਿੰਨੀ ਔਰਤਾਂ ਨੂੰ ਦਿੱਤੀ ਜਾਏ ਓਨੀ ਘੱਟ ਹੈ।
ਪਰ ਸ਼ਾਇਦ ਸਾਡੀਆਂ ਮਾਵਾਂ ਦਾ ਸੁਭਾਅ ਹੈ ਕਿ ਅਖੀਰ ਦੇ ਵਿੱਚ ਖਾਣਾ ਖਾਣਾ, ਜੇ ਥੋੜੀ ਬਹੁਤੀ ਘੱਟ ਵੀ ਹੋਗੀ ਕੋਈ ਨਹੀਂ, ਪਹਿਲਾਂ ਪਰਿਵਾਰ ਨੂੰ ਪੂਰਾ ਹੋ ਜਾਏ।
ਕੋਈ ਨਹੀਂ।
ਤੇ ਛੋਟੀਆਂ ਬੱਚੀਆਂ ਕਈ ਘਰਾਂ ਦੇ ਵਿੱਚ, ਅੱਗੇ ਪੁਰਾਣੇ ਜ਼ਮਾਨੇ 'ਚ ਸੁਣਦੇ ਹੁੰਦੇ ਸੀ ਨਾ ਕਿ ਪੁੱਤ ਨੂੰ ਜ਼ਿਆਦਾ ਰੋਟੀ ਦੇ ਦਿੱਤੀ, ਹਾਲਾਂਕਿ ਹੁਣ ਤਾਂ ਉਹ ਜ਼ਮਾਨੇ ਨਹੀਂ ਰਹੇ, ਪਰ ਫਿਰ ਵੀ ਲੜਕੀਆਂ ਕੁਪੋਸ਼ਣ ਦਾ ਸ਼ਿਕਾਰ ਹੁੰਦੀਆਂ ਨੇ।
ਜੀ ਬਿਲਕੁਲ। ਹਾਂਜੀ ਹਾਂਜੀ ਹਾਂ। ਜੀ ਬਿਲਕੁਲ।
ਕਿੱਦਾਂ ਦਾ ਖਾਣ ਪੀਣ ਹੋਵੇ, ਕਿਹੜੀ ਉਮਰ 'ਚ ਸਹੀ ਖਾਣ ਪੀਣ ਹੋਵੇ ਕਿ ਪੋਸ਼ਣ ਪੂਰਾ ਹੋ ਜਾਵੇ ਬੱਚਿਆਂ ਦਾ?
ਹਾਂਜੀ ਬਿਲਕੁਲ। ਜਿਹੜੀ ਡੈਫੀਸ਼ੀਐਂਸੀਜ਼ ਆ, ਉਹ ਬਹੁਤ ਜ਼ਿਆਦਾ ਲੇਡੀਜ਼ ਦੇ ਵਿੱਚ ਪਾਈਆਂ ਗਈਆਂ ਵਾ, ਕੁਪੋਸ਼ਣ ਬਹੁਤ ਜ਼ਿਆਦਾ ਪਾਇਆ ਗਿਆ। ਜਿੱਦਾਂ ਮੈਂ ਪਹਿਲਾਂ ਹੀ ਕਿਹਾ ਵਾ ਕਿ ਲੇਡੀਜ਼ ਆਪਣੇ ਹੈਲਥ ਦਾ ਧਿਆਨ ਨਹੀਂ ਰੱਖਦੀਆਂ ਤੇ ਸੇਮ ਇੱਦਾਂ ਹੀ ਲੇਡੀਜ਼ ਆਪਣੀ ਡਾਈਟ ਦਾ ਧਿਆਨ ਵੀ ਨਹੀਂ ਰੱਖਦੀਆਂ ਹੈਗੀਆਂ।
ਜੀ। ਜੀ। ਹੂੰ।
ਸਭ ਤੋਂ ਤਿੰਨ ਮੇਜਰ ਜਿਹੜੇ ਕੁਪੋਸ਼ਣ ਲੇਡੀਜ਼ 'ਚ ਪਾਏ ਗਏ, ਸਭ ਤੋਂ ਪਹਿਲਾਂ ਤੇ ਕੈਲਸ਼ੀਅਮ ਡੈਫੀਸ਼ੀਐਂਸੀ।
ਅੱਛਾ ਜੀ।
ਇਹ ਜਿਹੜੀ ਲੇਡੀਜ਼ ਹੁੰਦੀਆਂ, ਉਹਨਾਂ 'ਚ ਕੈਲਸ਼ੀਅਮ ਤੇ ਡਿਪਲੀਟ ਹੁੰਦਾ ਹੀ ਹੁੰਦਾ। ਸਭ ਤੋਂ ਪਹਿਲਾਂ ਤੇ ਜਦੋਂ ਪੀਰੀਅਡਸ ਆਉਂਦੇ, ਹਰ ਮਹੀਨੇ ਪੀਰੀਅਡਸ ਆਉਂਦੇ ਆ, ਥੋੜਾ ਥੋੜਾ ਕੈਲਸ਼ੀਅਮ ਡਿਪਲੀਟ ਹੁੰਦਾ ਹੀ ਹੁੰਦਾ।
ਓ। ਜੀ।
ਫਿਰ ਨੰਬਰ 2, ਜਦੋਂ ਪ੍ਰੈਗਨੈਂਸੀ ਦੀ ਸਟੇਜ ਆਉਂਦੀ ਹੈ, ਚਾਹੇ ਅਸੀਂ ਕੈਲਸ਼ੀਅਮ ਲੈ ਵੀ ਰਹੇ ਹਾਂ, ਬਟ ਫਿਰ ਵੀ ਸਾਡੀ ਬਾਡੀ ਦੇ ਵਿੱਚੋਂ ਕੈਲਸ਼ੀਅਮ ਡਿਪਲੀਟ ਹੁੰਦਾ, ਬੋਨਸ ਵਿੱਚੋਂ ਹੁੰਦਾ।
ਜੀ। ਜੀ।
ਨੰਬਰ 3 ਆ ਕਿ ਜਦੋਂ ਸਾਨੂੰ ਮੈਨੋਪੌਜ਼ ਦੀ ਸਟੇਜ ਆਉਂਦੀ, ਪ੍ਰੀ ਮੈਨੋਪੌਜ਼ ਦੀ ਸਟੇਜ ਆਉਂਦੀ, ਉਸ ਸਟੇਜ ਤੇ ਬਹੁਤ ਜ਼ਿਆਦਾ ਐਕਸੈਸਿਵ ਸਾਡੇ ਬਾਡੀ ਚੋਂ ਕੈਲਸ਼ੀਅਮ ਦਾ ਲਾਸ ਹੁੰਦਾ ਤੇ ਉਹਦੇ ਕਰਕੇ ਕੀ ਆਸਟੀਓਪੋਰੋਸਿਸ ਵੀ ਹੋ ਜਾਂਦਾ ਲੇਡੀਜ਼ ਨੂੰ।
ਓ।
ਨੰਬਰ 2 ਜਿਹੜੀ ਪ੍ਰੋਬਲਮ ਡੈਫੀਸ਼ੀਐਂਸੀ ਦੀ ਹੈਗੀ, ਉਹ ਹੈਗੀ ਆਇਰਨ ਦੀ, ਕਿਉਂਕਿ ਲੇਡੀਜ਼ ਦੇ ਵਿੱਚ ਅਗਰ ਤੁਸੀਂ 10 ਲੇਡੀਜ਼ ਦਾ ਟੈਸਟ ਕਰਾਓ, ਵਿੱਚੋਂ 6 ਤੁਹਾਨੂੰ ਆਇਰਨ ਡੈਫਿਸਿਟ ਮਿਲਣਗੀਆਂ ਮਿਲਣਗੀਆਂ।
ਜੀ। ਜੀ।
ਐਂਡ ਨੰਬਰ 3 ਇੱਕ ਹੋਰ ਡੈਫੀਸ਼ੀਐਂਸੀ ਹੈਗੀ ਹੈ ਜਿਹੜੀ ਕਿ ਜ਼ਿਆਦਾ ਲੇਡੀਜ਼ ਨੂੰ ਅਵੇਅਰਨੈਸ ਨਹੀਂ ਹੁੰਦੀ, ਕਿਉਂਕਿ ਇੰਨਾ ਤੇ ਪਤਾ ਸਭ ਨੂੰ ਕਿ ਕੈਲਸ਼ੀਅਮ ਲੈ ਲਓ ਜਾਂ ਆਇਰਨ ਲੈ ਲਓ।
ਹੂੰ। ਜੀ।
ਇੱਕ ਪ੍ਰੋਟੀਨ ਦੀ ਡੈਫੀਸ਼ੀਐਂਸੀ ਹੁੰਦੀ ਹੈ। ਤੁਸੀਂ ਦੇਖਿਆ ਹੋਣਾ ਅਕਸਰ ਲੇਡੀਜ਼ ਦੀ ਜਿਹੜੀ ਅੱਖਾਂ ਦੇ ਥੱਲੇ ਨਾ ਇੱਕ ਹੈਵੀਨੈਸ ਹੁੰਦੀ ਹੈ, ਉਹ ਹੈਵੀਨੈਸ ਤੇ ਹੁੰਦੀ ਕਿਉਂਕਿ ਉਹਨਾਂ ਦੇ ਵਿੱਚ ਪ੍ਰੋਟੀਨ ਦੀ ਡੈਫੀਸ਼ੀਐਂਸੀ ਹੁੰਦੀ ਹੈ।
ਹਾਂਜੀ।
ਸੋ ਸਾਨੂੰ ਜਿਹੜਾ ਸਾਡਾ ਫੂਡ ਆ, ਉਹਦੇ ਵਿੱਚੋਂ ਹੀ ਸਾਨੂੰ ਐਕਸਟਰਾ ਸਪਲੀਮੈਂਟਸ ਲੈਣ ਦੀ ਲੋੜ ਨਹੀਂ ਹੁੰਦੀ।
ਓ।
ਸਾਨੂੰ ਸਾਡੀ ਜਿਹੜੀ ਡਾਈਟ ਆ, ਸਾਨੂੰ ਉਹਦੇ ਵਿੱਚੋਂ ਹੀ ਸਾਰੇ ਜਿਹੜੇ ਹੈਗੇ ਆ, ਜਿਹੜੇ ਗੁਣ ਆ, ਪ੍ਰੋਟੀਨ ਆ, ਆਇਰਨ ਆ ਜਾਂ ਕੈਲਸ਼ੀਅਮ, ਉਹਦੇ ਚੋਂ ਹੀ ਲੈਣਾ ਚਾਹੀਦਾ। ਸੋ ਸਾਨੂੰ ਜਿਹੜੀ ਪ੍ਰੋਟੀਨ ਦੀ ਡੈਫੀਸ਼ੀਐਂਸੀ ਆ, ਸਾਨੂੰ ਜਿਹੜੀਆਂ ਦਾਲਾਂ ਵਾ ਘਰ ਦੀਆਂ, ਉਹ ਖਾਣੀਆਂ ਚਾਹੀਦੀਆਂ, ਸੋਇਆਬੀਨ ਸਾਨੂੰ ਖਾਣੀ ਚਾਹੀਦੀ ਆ ਤੇ ਜਿਹੜੇ ਨਾਨ ਵੈਜ ਖਾਂਦੇ ਆ, ਉਹ ਆਪਣਾ ਚਿਕਨ ਲੈ ਸਕਦੇ ਆ, ਐਗਸ ਲੈ ਸਕਦੇ ਆ।
ਜੀ। ਹੂੰ। ਜੀ।
ਤੇ ਜਿਹੜੀ ਆਇਰਨ ਦੀ ਡੈਫੀਸ਼ੀਐਂਸੀ ਆ, ਉਹਦੇ ਵਿੱਚ ਤੁਸੀਂ ਜਿਹੜੇ ਕਿਸ਼ਮਿਸ਼ ਹੁੰਦੇ ਆ, ਆਪਣੀ ਡਾਈਟ 'ਚ ਇਨਕਲੂਡ ਕਰੋ।
ਜੀ।
ਜਿੰਨੇ ਵੀ ਸੀਡਸ ਹੈਗੇ ਆ, ਜਿੱਦਾਂ ਕਿ ਪੰਪਕਿਨ ਕੇ ਸੀਡ, ਜਿਹੜੇ ਫਲੈਕਸ ਸੀਡਸ ਹੈਗੇ ਆ, ਸੈਸਮੇ ਸੀਡਸ ਆ, ਸਨਫਲਾਵਰ ਸੀਡਸ, ਉਹ ਆਪਣੀ ਡਾਈਟ ਵਿੱਚ ਇਨਕਲੂਡ ਕਰੋ।
ਜੀ। ਬਿਲਕੁਲ। ਬਿਲਕੁਲ।
ਐਂਡ ਨੰਬਰ 3 ਜਿਹੜੀ ਅਗਰ ਜਿਨ੍ਹਾਂ ਨੂੰ ਕੈਲਸ਼ੀਅਮ ਦੀ ਪ੍ਰੋਬਲਮ ਆ, ਆਯੁਰਵੇਦਾ ਹਮੇਸ਼ਾ ਕਹਿੰਦਾ ਰਾਗੀ ਮਸਟ ਆ। ਅਗਰ ਤੁਸੀਂ 40 ਟੱਪ ਗਏ ਹੋ ਜਾਂ ਤੁਹਾਨੂੰ ਪ੍ਰੀ ਮੈਨੋਪੌਜ਼ ਦੇ ਸਿੰਪਟਮਸ ਆ ਗਿਆ, ਰਾਗੀ ਆਪਣੀ ਡਾਈਟ ਵਿੱਚ ਡੇਲੀ ਇਨਕਲੂਡ ਕਰੋ।
ਹੂੰ। ਜੀ।
ਰਾਗੀ ਮਸਟ ਆ, ਰਾਗੀ ਨੂੰ ਇਨਕਲੂਡ ਕਰੋ ਤਾਂ ਉਹਦੇ ਨਾਲ ਤੁਹਾਡੀ ਜਿਹੜੀ ਡੈਫੀਸ਼ੀਐਂਸੀਜ਼ ਆ, ਉਹ ਦੂਰ ਹੋ ਸਕਦੀਆਂ ਨੇ।
ਬਿਲਕੁਲ ਸਹੀ। ਬਿਲਕੁਲ ਸਹੀ। ਔਰ ਮੈਨੂੰ ਲੱਗਦਾ ਕਿ ਬਹੁਤੀਆਂ ਬੱਚੀਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਕਿ ਜਦੋਂ ਮਾਹਵਾਰੀ ਆਉਂਦੀ ਹੈ ਕੈਲਸ਼ੀਅਮ ਵੀ ਸਾਡੀ ਬਾਡੀ ਚੋਂ ਬਾਹਰ ਜਾਂਦਾ।
ਜੀ ਬਿਲਕੁਲ, ਜੀ ਬਿਲਕੁਲ, ਹਾਂਜੀ ਬਿਲਕੁਲ।
ਅਸੀਂ ਸੋਚਦੇ ਸ਼ਾਇਦ ਬਲੱਡ ਹੀ ਜਾਂਦਾ, ਸਾਨੂੰ ਇਹ ਜਾਣਕਾਰੀ ਨਹੀਂ ਮਿਲਦੀ। ਡਾਕਟਰ ਸੁਸ਼ਮਾ ਚਾਵਲਾ ਜੀ, ਤੁਹਾਡੇ ਵੱਲ ਆਉਣੀ ਹੈ। ਜਦੋਂ ਔਰਤਾਂ ਪ੍ਰੈਗਨੈਂਟ ਹੁੰਦੀਆਂ ਨੇ, ਹਰ ਉਮਰ ਦੇ ਹਿਸਾਬ ਦੇ ਨਾਲ ਮਾਂ-ਬਾਪ ਵਿਆਹ ਕਰ ਦਿੰਦੇ ਕਿ ਇਸ ਉਮਰ 'ਚ ਕਰਨਾ, ਇਸ 'ਚ ਕਰਨਾ, ਜੋ ਉਹਨਾਂ ਨੂੰ ਸਹੀ ਲੱਗਦਾ। ਹਰ ਉਮਰ ਦੇ ਹਿਸਾਬ ਦੇ ਨਾਲ ਪ੍ਰੈਗਨੈਂਸੀ 'ਚ ਦਿੱਕਤਾਂ ਆਉਂਦੀਆਂ ਹੋਣਗੀਆਂ। ਪ੍ਰੈਗਨੈਂਸੀ ਦੇ ਰੈਗੂਲਰ ਚੈੱਕਅਪ ਕਿਹੜੇ ਹੋਣੇ ਚਾਹੀਦੇ, ਕਿੰਨੇ ਜ਼ਰੂਰੀ ਨੇ, ਤੇ ਜਿਹੜਾ ਪੇਟ 'ਚ ਬੱਚਾ ਹੈ ਉਹ ਵੀ ਤੰਦਰੁਸਤ ਰਵੇ, ਮਾਂ ਵੀ ਤੰਦਰੁਸਤ ਰਵੇ?
ਤੁਸੀਂ ਬੜਾ ਅੱਛਾ ਕੁਐਸਚਨ ਪੁੱਛਿਆ, ਮਗਰ ਮੈਂ ਇਹ ਚਾਹਾਂਗੀ, ਜਿਸ ਤਰ੍ਹਾਂ ਇੱਕ ਲੜਕੀ ਦੇ ਪੈਦਾ ਹੁੰਦੀ ਹੈ ਤਾਂ ਮਾਂ ਉਦੋਂ ਤੋਂ ਸੋਚਣਾ ਸ਼ੁਰੂ ਕਰਦੀ ਹੈ ਇਹਦੀ ਸ਼ਾਦੀ ਹੋਏਗੀ, ਤਾਂ ਜਿਹੜੀ ਲੜਕੀ ਦੀ ਪ੍ਰੈਪਰੇਸ਼ਨ ਹੈ, ਉਹ ਜਦੋਂ 13, 14, 15 ਸਾਲਾਂ ਦੀ, ਉਹਦੀ ਸ਼ਾਦੀ ਬੇਸ਼ੱਕ 23, 24 ਸਾਲਾਂ ਤੇ ਹੋਏਗੀ, ਮਗਰ ਉਹਦੀ ਪ੍ਰੈਪਰੇਸ਼ਨ 13 ਸਾਲਾਂ ਤੋਂ ਸ਼ੁਰੂ ਹੋ ਜਾਣੀ ਚਾਹੀਦੀ ਹੈ। ਹੁਣ ਜਿਸ ਤਰ੍ਹਾਂ ਇਹਨਾਂ ਨੇ ਹੁਣੀ ਦੱਸਿਆ ਕਿ ਹਰ ਲੜਕੀ ਨੂੰ ਹਰ ਮਹੀਨੇ 'ਚ ਮਾਹਵਾਰੀ ਆਉਂਦੀ ਹੈ, ਉਹਦੇ 'ਚ ਕੈਲਸ਼ੀਅਮ ਲਾਸ ਵੀ ਹੁੰਦਾ, ਉਹਦੇ 'ਚ ਆਇਰਨ ਲਾਸ ਵੀ ਹੁੰਦਾ, ਉਹਦੇ 'ਚ ਬਹੁਤ ਕੁਝ ਲਾਸ ਹੁੰਦਾ ਹੈ। ਹੁਣ ਇੱਕ ਮਾਂ ਉਸ ਨੂੰ ਜਿਹੜੇ ਖੁਰਾਕ ਦਿੰਦੀ ਹੈ, ਲੜਕੇ ਤੇ ਲੜਕੀ ਦੀ ਖੁਰਾਕ ਬਰਾਬਰ ਤੇ ਨਹੀਂ ਹੈ ਨਾ, ਉਸ ਦੀ ਜਿਹੜੀ ਜ਼ਰੂਰਤ ਹੈ ਉਹ ਜ਼ਿਆਦਾ ਹੈ। ਸੋ ਉਹ ਉਦੋਂ ਤੋਂ ਲੈ ਕੇ ਅਨੀਮੀਆ ਸ਼ੁਰੂ ਹੋ ਜਾਂਦਾ ਹੈ ਔਰ ਉਹ ਜਿਹੜਾ ਅਨੀਮੀਆ ਹੈ, ਲੇਟਰ ਔਨ ਜਦੋਂ ਉਹਦੀ ਸ਼ਾਦੀ ਹੁੰਦੀ ਹੈ, ਉਹ ਕੰਪਨਸੇਟ ਹੀ ਨਹੀਂ ਹੁੰਦਾ। ਸੋ ਉਸ ਦੀ ਖੁਰਾਕ ਦਾ ਖਿਆਲ 13, 14, 15 ਸਾਲਾਂ ਤੋਂ ਸ਼ੁਰੂ ਹੋਣਾ ਹੈ ਔਰ ਉਸ ਦੇ ਲਈ ਜਿਹੜੇ ਸਪਲੀਮੈਂਟਸ ਹੈ, ਉਹ ਵੀ ਸਾਨੂੰ ਸ਼ੁਰੂ ਤੋਂ ਹੀ ਦੇਣੇ ਸ਼ੁਰੂ ਕਰਦੇ ਆ। ਹੁਣ ਜਦੋਂ ਉਹਦੀ ਸ਼ਾਦੀ ਹੋ ਗਈ ਤੇ ਉਸ ਨੂੰ ਡਾਕਟਰ ਤੋਂ ਇੱਕ ਵਰਡ ਹੁੰਦਾ ਹੈ ਪ੍ਰੀ ਮੈਰਿਟਲ ਕਾਉਂਸਲਿੰਗ, ਕਿ ਸ਼ਾਦੀ ਤੋਂ ਪਹਿਲੇ ਹੀ ਲੜਕੇ ਲੜਕੀ ਨੂੰ ਆ ਕੇ ਡਾਕਟਰ ਨੂੰ ਮਿਲਣਾ ਚਾਹੀਦਾ ਹੈ, ਕਿਉਂਕਿ ਡਾਕਟਰ ਉਹਨਾਂ ਦੀ ਪਹਿਲੇ ਸਿਹਤ ਦੇਖੇ ਔਰ ਫਿਰ ਉਹਨਾਂ ਨੂੰ ਦੱਸੇ ਕਿ ਕਦੋਂ ਤੱਕ ਉਹ ਪਲਾਨ ਕਰਨਾ, ਉਹ ਆਪਣੀ ਵੀ ਮਰਜ਼ੀ ਕਰਨ ਔਰ ਡਾਕਟਰ ਵੀ ਸਮਝਾਣ, ਕਿਉਂਕਿ ਇੱਕ ਲੜਕੀ ਦੀ ਸਿਹਤ ਅੱਛੀ ਹੋਏਗੀ ਤਦੇ ਉਹ ਇੱਕ ਅੱਛੀ ਮਾਂ ਬਣ ਸਕੇਗੀ ਔਰ ਅਗਰ ਉਹ ਅੱਛੀ ਮਾਂ ਬਣਦੀ ਹੈ ਤੇ ਇੱਕ ਅੱਛੇ ਤਕੜੇ ਬੱਚੇ ਨੂੰ ਜਨਮ ਦੇਗੀ। ਅਗਰ ਉਹ ਪਹਿਲੇ ਹੀ ਉਹਦੀ ਖੂਨ ਦੀ ਕਮੀ ਹੈ, ਜਿਹੜੀ ਕਿ ਕਿਸੇ ਨੇ 13, 14 ਸਾਲਾਂ ਤੋਂ ਪੂਰੀ ਨਹੀਂ ਕੀਤੀ, ਤਾਂ ਮਾਂ ਵੀ ਕਮਜ਼ੋਰ ਤੇ ਆਉਣ ਵਾਲਾ ਬੱਚਾ ਵੀ ਕਮਜ਼ੋਰ। ਸੋ ਤੁਸੀਂ ਹੈਰਾਨ ਹੋਗੇ, ਅਜੇ ਵੀ ਥਰਡ ਵਰਲਡ ਕੰਟਰੀਜ਼ ਵਿੱਚ ਕਰੀਬਨ 68 ਮਿਲੀਅਨ ਔਰਤਾਂ ਬੱਚੇ ਦੀ ਪੈਦਾਇਸ਼ ਤੇ ਮਰਦੀਆਂ। ਔਰ ਹੁਣ ਜਿਹੜੀ ਆਲ ਓਵਰ ਇੰਡੀਆ, ਕੇਰਲਾ ਸਾਈਡ ਤੇ ਉਹਨਾਂ ਨੇ ਆਪਣੀ ਜਿਹੜੀ ਮੈਟਰਨਲ ਮੋਰਟੈਲਿਟੀ ਉਸ ਨੂੰ ਕੰਟਰੋਲ ਕਰ ਦਿੱਤਾ, ਮਗਰ ਅਜੇ ਵੀ ਸਾਡੀਆਂ ਬਹੁਤ ਔਰਤਾਂ ਬੱਚੇ ਦੀ ਪੈਦਾਇਸ਼ ਤੇ ਮਰਦੀਆਂ। ਸੋ ਤੁਸੀਂ ਸੋਚ ਸਕਦੇ ਹੋ ਕਿ ਇੱਕ ਲੜਕੀ ਜਿਸ ਦੀ ਸ਼ਾਦੀ ਹੋਈ ਹੈ, ਉਹਨੇ ਅਜੇ ਚੂੜਾ ਵੀ ਪਾਇਆ ਹੋਇਆ, ਅਗਰ ਉਸ ਦੀ ਮੌਤ ਹੋ ਜਾਂਦੀ ਹੈ ਤੇ ਉਸ ਦੀ ਜ਼ਿੰਮੇਵਾਰੀ ਕਿਸ ਦੀ ਹੈ? ਸੋ ਜਿਹੜਾ ਮੋਦੀ ਜੀ ਨੇ ਅਭਿਯਾਨ ਸ਼ੁਰੂ ਕੀਤਾ ਹੈ, ਮੇਰਾ ਖਿਆਲ it is worth ਕੰਗ੍ਰੈਚੁਲੇਟਿੰਗ ਕਿ ਵੀ ਇਹ ਔਰਤਾਂ ਦੇ ਲਈ ਉਹਨਾਂ ਨੇ ਕਿਹਾ, ਕਿਉਂਕਿ ਅਗਰ ਇੱਕ ਔਰਤ ਸਸ਼ਕਤ ਹੈ ਤਾਂ ਸਾਰਾ ਪਰਿਵਾਰ ਸਸ਼ਕਤ ਹੈ। ਸੋ ਅਸੀਂ ਔਰਤਾਂ ਦੀ ਜਿਹੜੀ ਮੋਰਟੈਲਿਟੀ ਘਟਾਣੀ ਹੈ, ਔਰਤ ਦੀ ਜਦੋਂ ਪ੍ਰੈਗਨੈਂਟ ਹੈ ਤੇ ਉਹਦੇ ਤਿੰਨ ਟ੍ਰਾਈਮੈਸਟਰ ਹੁੰਦੇ ਆ, ਪਹਿਲੇ 3 ਮਹੀਨੇ, 3 ਤੋਂ 6 ਮਹੀਨੇ ਔਰ 6 ਤੋਂ 9 ਮਹੀਨੇ। ਸੋ ਪਹਿਲੇ ਟ੍ਰਾਈਮੈਸਟਰ ਤੋਂ ਪਹਿਲੇ ਹੀ ਅਸੀਂ ਉਹਦੀ ਸਿਹਤ ਠੀਕ ਕਰਨੀ ਹੈ ਔਰ ਸ਼ੁਰੂ ਦੇ ਵਿੱਚ ਅਸੀਂ ਫੋਲਿਕ ਐਸਿਡ, ਆਇਰਨ ਇਹ ਸ਼ੁਰੂ ਕਰ ਦਿੰਦੇ ਆ ਔਰ ਉਸਦੇ ਜਿਹੜੇ ਕੁਝ ਟੈਸਟ ਹੁੰਦੇ ਆ, ਜਿਹਦੇ ਵਿੱਚ ਅਸੀਂ haemoglobin, complete blood count, thyroid test, thalassemia ਦਾ ਟੈਸਟ, ਇਹ ਸਾਰੇ ਅਸੀਂ ਪਹਿਲੇ ਟ੍ਰਾਈਮੈਸਟਰ 'ਚ ਕਰ ਲੈਂਦੇ ਆ ਔਰ ਉਹਦੇ ਵਿੱਚ ਅਸੀਂ ਇਹ ਵੀ ਦੇਖਦੇ ਆ ਕਿ ਕੀ ਆਉਣ ਵਾਲਾ ਬੱਚਾ ਅਲਟਰਾਸਾਊਂਡ ਦੇ ਨਾਲ ਠੀਕ ਆ ਰਿਹਾ ਕਿ ਨਹੀਂ। 3 ਔਰ 6 ਮਹੀਨੇ ਦੇ ਵਿੱਚ ਹਰ ਮਹੀਨੇ ਹੀ ਉਸ ਦਾ ਬਲੱਡ ਟੈਸਟ ਹੋਣਾ ਚਾਹੀਦਾ ਹੈ, ਕਿਉਂਕਿ ਬੱਚਾ ਮਾਂ ਤੋਂ ਜਿਹੜੀ ਲੈ ਰਿਹਾ ਖੂਨ ਤੇ ਉਸ ਨੂੰ ਕਮਜ਼ੋਰ ਕਰ ਰਿਹਾ। ਤੋਂ 3 ਮਹੀਨੇ ਤੋਂ ਬਾਅਦ ਉਹਦਾ iron, calcium, B complex supplement ਸ਼ੁਰੂ ਹੋ ਜਾਂਦੀ ਹੈ। ਜਿਸ ਤਰ੍ਹਾਂ ਇਹਨਾਂ ਨੇ ਹੁਣੀ ਦੱਸਿਆ ਕਿ ਕੈਲਸ਼ੀਅਮ ਦੀ ਘਾਟ, ਅਗਰ ਕੈਲਸ਼ੀਅਮ ਦੀ ਘਾਟ ਹੋਏਗੀ ਤਾਂ ਆਉਣ ਵਾਲਾ ਬੱਚਾ ਵੀ ਕਮਜ਼ੋਰ ਹੋਏਗਾ ਔਰ ਲੇਟਰ ਔਨ ਤੁਸੀਂ ਦੇਖੋਗੇ ਉਸ ਦਾ ਇੰਪੈਕਟ ਅੱਗੇ ਆਉਣ ਵਾਲੀ ਸਿਹਤ ਤੇ ਹੈ। ਤੁਸੀਂ ਦੇਖਿਆ ਹੋਏਗਾ, ਜਦੋਂ ਵੀ 30 40 ਸਾਲਾਂ ਤੇ ਔਰਤ ਆਉਂਦੀ ਹੈ, ਅੱਧੀਆਂ ਔਰਤਾਂ ਕਹਿੰਦੀਆਂ ਜੀ ਮੇਰੀਆਂ ਟੰਗਾਂ ਦੁਖ ਰਹੀਆਂ, ਮੇਰੀ ਪਿੱਠ ਦੁਖ ਰਹੀ ਹੈ, ਕਿਉਂਕਿ ਉਸ ਟਾਈਮ ਜੋ ਬੱਚੇ ਦੀ ਇੰਟਰਾ ਯੂਟਰਾਈਨ ਲਾਈਫ ਹੈ, ਉਹਦੇ ਚ ਉਸ ਨੂੰ ਕੈਲਸ਼ੀਅਮ ਦੀ ਘਾਟ ਮਿਲੀ ਔਰ ਲੇਟਰ ਔਨ ਵੀ ਬੱਚਿਆਂ ਦੀ ਖੁਰਾਕ ਤੇ ਬਹੁਤ ਖਿਆਲ ਨਹੀਂ ਦਿੱਤਾ ਜਾਂਦਾ ਜਿਹੜਾ ਕਿ ਦੇਣਾ ਚਾਹੀਦਾ।
ਸੋ 6ਵੇਂ ਤੋਂ 9ਵੇਂ ਮਹੀਨੇ ਤੱਕ ਹੋਰ ਵੀ ਕਈ ਚੀਜ਼ਾਂ ਅਸੀਂ ਦੇਖਦੇ ਹਾਂ ਕਿ ਕੋਈ ਲੇਡੀ ਦਾ ਹਾਈਪਰਟੈਂਸ਼ਨ ਤੇ ਨਹੀਂ, ਹਾਈ ਬਲੱਡ ਪ੍ਰੈਸ਼ਰ ਤੇ ਨਹੀਂ ਹੈ, ਉਹਦੇ 'ਚ ਡਾਇਬੀਟੀਜ਼ ਤੋਂ ਨਹੀਂ ਹੈ, ਕਿ ਉਹ ਕੋਈ ਇਹੋ ਜਿਹੀ ਕੰਡੀਸ਼ਨ 'ਚ ਤੇ ਨਹੀਂ ਜਾ ਰਹੀ ਜਿਹਦੇ 'ਚ ਕਿ ਉਸ ਦੀ ਜਾਨ ਨੂੰ ਖਤਰਾ ਹੋਏ।
ਅੱਛਾ ਜੀ। ਜੀ। ਜੀ।
ਸੋ ਡਾਕਟਰ ਦਾ ਲਗਾਤਾਰ ਚੈੱਕਅਪ, ਕਰੀਬਨ 9 ਮਹੀਨੇ 'ਚ 9 ਵਾਰੀ ਚੈੱਕਅਪ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਔਰ ਸਪੈਸ਼ਲੀ ਅਸੀਂ ਜਿਹੜੀ ਅਲਟਰਾਸਾਊਂਡਸ ਕਰਦੇ ਹਾਂ ਤਾਂ ਸਾਨੂੰ ਆਉਣ ਵਾਲੇ ਬੱਚੇ ਵੱਲੋਂ ਵੀ ਪਤਾ ਲੱਗਦਾ ਕਿ ਉਹ ਬੱਚਾ ਸਿਹਤਮੰਦ ਆ ਰਿਹਾ, ਕੋਈ ਐਬਨੋਰਮਲ ਬੱਚਾ ਤੇ ਨਹੀਂ ਆ ਰਿਹਾ। ਕੋਈ ਐਬਨੋਰਮਲ ਬੱਚਾ ਆ ਰਿਹਾ ਤਾਂ ਮਾਤਾ ਪਿਤਾ ਨੂੰ ਪਹਿਲੇ 3 ਮਹੀਨੇ 'ਚ ਹੀ ਅਸੀਂ ਦੱਸਣਾ ਸ਼ੁਰੂ ਕਰਦੇ ਹਾਂ।
ਜੀ।
ਸੋ ਇਹ ਗੱਲਾਂ ਬਹੁਤ ਇੰਪੋਰਟੈਂਟ ਹੈ।
ਜੀ।
One checkup year, one checkup month, every month, 7 ਮਹੀਨੇ ਤੱਕ ਹਰ ਮਹੀਨੇ।
ਬਿਲਕੁਲ ਬਿਲਕੁਲ ਬਿਲਕੁਲ।
ਔਰ ਫਿਰ ਇਹਦੇ 'ਚ ਇਮਿਊਨਾਈਜੇਸ਼ਨ, ਕਿ ਮਾਂ ਦੀ ਇਮਿਊਨਾਈਜੇਸ਼ਨ, ਟੈਟਨਸ ਦਾ ਟੀਕਾ।
ਜੀ। ਹੂੰ।
ਉਹ ਕਿਸੇ ਜ਼ਮਾਨੇ 'ਚ ਲੋਕ ਘਰਾਂ 'ਚ ਡਿਲੀਵਰੀ ਕਰਦੇ ਸੀ ਤੇ ਮਾਂ ਔਰ ਬੱਚੇ ਨੂੰ ਟੈਟਨਸ ਦੀ ਨਾਲ ਮਾਂ ਔਰ ਬੱਚੇ ਦੀ ਜਾਨ ਹੀ ਚਲੀ ਜਾਂਦੀ ਸੀਗੀ।
ਜੀ। ਜੀ।
ਟੈਟਨਸ ਦਾ ਟੀਕਾ ਦੇਣਾ ਹੁੰਦਾ, ਫਿਰ ਉਹਦੇ 'ਚ ਕਾਲੀ ਖਾਂਸੀ ਦਾ ਵੀ ਦੇਣਾ ਹੁੰਦਾ, ਫਿਰ ਪਰਟਿਊਸਿਸ ਦਾ।
ਜੀ। ਜੀ।
ਸੋ ਇੱਕ ਹੁੰਦਾ ਟੈਟਨਸ ਔਰ ਡਿਫਥੀਰੀਆ। ਔਰ ਅੱਜ ਕੱਲ੍ਹ ਜਿਸ ਤਰ੍ਹਾਂ ਹੁਣ ਅਕਤੂਬਰ ਦਾ ਮਹੀਨਾ ਆ ਰਿਹਾ, ਅਕਤੂਬਰ, ਨਵੰਬਰ, ਦਸੰਬਰ ਦੇ ਵਿੱਚ ਤੁਸੀਂ ਦੇਖਿਆ ਹੋਏਗਾ ਹਰ ਇੱਕ ਨੂੰ ਫਲੂ ਹੋ ਜਾਂਦਾ ਹੈ।
ਬਿਲਕੁਲ। ਜੀ। ਹਾਂਜੀ।
ਤਾਂ ਆਸ-ਪਾਸ ਕਿਸੇ ਨੂੰ ਵੀ ਫਲੂ ਹੋਏਗਾ ਤੇ ਬੱਚੇ ਨੂੰ ਅੰਦਰ ਪੇਟ ਵਿੱਚ ਹੀ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਹੈ।
ਬਿਲਕੁਲ ਬਿਲਕੁਲ।
ਸੋ ਅਸੀਂ ਪੂਰੀ ਫੈਮਿਲੀ ਨੂੰ ਹੀ ਕਹਿੰਦੇ ਹਾਂ ਕਿ ਤੁਸੀਂ ਫਲੂ ਦਾ ਟੀਕਾ ਲਗਵਾਓ ਔਰ ਮਾਂ ਨੂੰ ਵੀ ਫਲੂ ਦਾ ਟੀਕਾ ਅਸੀਂ ਅਖੀਰਲੇ ਮਹੀਨੇ 'ਚ ਦਿੰਦੇ ਹਾਂ ਕਿ ਜੋ ਆਉਣ ਵਾਲਾ ਬੱਚਾ ਜਦੋਂ ਉਹ ਪੈਦਾਇਸ਼ ਹੋਏ ਤੇ ਉਹਦੇ ਵਿੱਚ ਵੀ ਥੋੜੀ ਸੀ ਇਮਿਊਨਿਟੀ ਹੋਏ ਕਿ ਆਸ-ਪਾਸ ਦੇ ਜੋ ਜ਼ੁਕਾਮ ਖਾਂਸੀ ਉਹਦੇ ਨਾਲ ਲੜਾਈ ਕਰਨ ਦੀ।
ਜੀ। ਜੀ। ਟੀਕਾਕਰਨ ਬਹੁਤ ਜ਼ਰੂਰੀ ਹੈ ਨਵਜਾਤ ਸ਼ਿਸ਼ੂ ਦੇ ਲਈ ਵੀ ਤੇ ਮਾਂ ਦੇ ਲਈ ਵੀ।
ਟੀਕਾਕਰਨ ਬਹੁਤ ਜ਼ਰੂਰੀ ਹੈ। ਠੀਕ ਹੈ, ਬਿਲਕੁਲ ਬਿਲਕੁਲ।
ਪ੍ਰੋਪਰ ਜਿੰਨੀਆਂ ਵੀ ਪ੍ਰਸ਼ਾਸਨ ਦੇ ਵੱਲੋਂ, ਡਾਕਟਰ ਸਾਹਿਬਾਨ ਦੇ ਵੱਲੋਂ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਮਾਂ ਨੂੰ, ਪ੍ਰੈਗਨੈਂਟ ਲੇਡੀ ਜਿਹੜੀ ਹੈ ਉਹਨੂੰ ਕਿੰਨੇ ਟੀਕੇ ਲੱਗਣੇ ਨੇ, ਉਹ ਜ਼ਰੂਰ ਡਾਕਟਰ ਦੀ ਸਲਾਹ ਨਾਲ ਲਗਵਾਓ। ਆਪਣੇ ਨਵਜਾਤ ਬੱਚੇ ਦੇ ਟੀਕਿਆਂ ਦਾ ਵੀ ਖਿਆਲ ਰੱਖੋ। ਡਾਕਟਰ ਪੁਨੀਤ, ਤੁਸੀਂ ਆਯੁਰਵੇਦ ਦੇ ਨਾਲ ਸੰਬੰਧਿਤ ਹੋ, ਖੂਨ ਦੀ ਕਮੀ ਦੀ ਗੱਲ ਚੱਲ ਰਹੀ ਹੈ।
ਹਾਂਜੀ ਹਾਂਜੀ।
ਆਮ ਤੌਰ ਤੇ ਜ਼ਿਆਦਾਤਰ ਦੇਖਿਆ ਗਿਆ ਕਿ ਲੜਕਿਆਂ ਨਾਲੋਂ ਲੜਕੀਆਂ 'ਚ, ਮਰਦਾਂ ਨਾਲੋਂ ਔਰਤਾਂ 'ਚ ਖੂਨ ਦੀ ਕਮੀ ਜ਼ਿਆਦਾ ਹੈ।
ਹੂੰ ਹੂੰ ਔਰਤਾਂ ਵਿੱਚ ਜੀ।
ਘਰ ਦੀਆਂ ਕੋਈ ਚੀਜ਼ਾਂ ਜਿਨ੍ਹਾਂ ਦਾ ਖਾਣ ਪੀਣ ਦਾ ਖਿਆਲ ਰੱਖੀਏ ਸਹੀ ਤਰੀਕੇ ਦੇ ਨਾਲ, ਖੂਨ ਘਟੇ ਹੀ ਨਾ ਤੇ ਬਣੇ ਵੀ, ਕੀ ਕਹੋਗੇ ਇਹਦੇ ਤੇ?
ਹੂੰ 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 ਜੀ ਬਿਲਕੁਲ, ਅਸੀਂ ਜਿਹੜੀ ਖੂਨ ਦੀ ਕਮੀ ਹੈ ਲੇਡੀਜ਼ 'ਚ ਬਹੁਤ ਜ਼ਿਆਦਾ ਪ੍ਰੋਬਲਮ ਇਹ ਹੈਗੀ ਆ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਕਿ 10 ਵਿੱਚੋਂ 6 ਜਿਹੜੀਆਂ ਹੈਗੀਆਂ ਉਹ ਡੈਫੀਸਿਟ ਹੁੰਦੀਆਂ ਹੀ ਹੁੰਦੀਆਂ।
ਹਾਂਜੀ। ਹਾਂਜੀ।
ਪਰ ਜਿੱਦਾਂ ਮੈਮ ਨੇ ਕਿਹਾ ਸੀ, ਇੱਕਦਮ ਜਿੱਦਾਂ ਅਗਰ 40 ਦੀ ਏਜ 'ਚ ਤੁਹਾਨੂੰ ਡੈਫੀਸ਼ੀਐਂਸੀ ਲੱਗ ਰਹੀ ਕਿ ਤੁਹਾਡੇ 'ਚ ਖੂਨ ਦੀ ਕਮੀ ਹੈ, ਤੇ ਤੁਸੀਂ ਉਦੋਂ ਆਪਣੀ ਮੈਡੀਸਿਨ ਖਾਣੀ ਸ਼ੁਰੂ ਕਰੋ, ਉਹ ਇੰਨਾ ਕੰਮ ਨਹੀਂ ਕਰਦੀ।
ਜੀ। ਜੀ।
ਸਾਨੂੰ ਜਦੋਂ ਕੁੜੀ 12-13 ਸਾਲ ਦੀ ਹੁੰਦੀ, ਉਦੋਂ ਤੋਂ ਹੀ ਸਾਨੂੰ ਉਹਦੀ ਡਾਈਟ ਵੱਲ ਧਿਆਨ ਦੇਣਾ ਚਾਹੀਦਾ, because ਸਾਨੂੰ ਪਤਾ ਹੀ ਹੈ ਕਿ ਕੁੜੀ ਆ, ਉਹਨੇ ਪ੍ਰੈਗਨੈਂਸੀ ਵੀ ਹੋਣੀ ਆ, ਉਹਦਾ ਪ੍ਰੀ ਮੈਨੋਪੌਜ਼ ਵੀ ਹੋਣਾ, ਉਹਦੇ ਵਿੱਚ ਬਲੱਡ ਲੋਸ ਹੋਣਾ ਹੀ ਹੋਣਾ।
ਜੀ ਜੀ। ਹਾਂਜੀ।
ਤੇ ਸਾਨੂੰ ਪਹਿਲਾਂ ਹੀ ਉਹਦੀ ਜਿਹੜੀ ਡਾਈਟ ਆ ਉਹ ਇਦਾਂ ਦੀ ਡਿਜ਼ਾਈਨ ਕਰਨੀ ਚਾਹੀਦੀ ਆ, ਮਦਰਸ ਨੂੰ ਇਦਾਂ ਦੀ ਖੁਰਾਕ ਉਹਨੂੰ ਦੇਣੀ ਚਾਹੀਦੀ ਆ, ਮਤਲਬ ਉਹਨੂੰ ਗ੍ਰੀਨ ਲੀਫੀ ਵੈਜੀਟੇਬਲਸ ਡੇਲੀ, ਜਿੱਦਾਂ ਲੰਚ ਵਿੱਚ, ਜਾਂ ਅਗਰ ਲੰਚ ਵਿੱਚ ਨਹੀਂ ਖਾਧੀ ਤੇ ਡਿਨਰ ਵਿੱਚ ਤੁਸੀਂ ਦੇ ਸਕਦੇ ਹੋ ਹਰੇ ਪੱਤੇ ਵਾਲੀ ਸਬਜ਼ੀ, ਔਰ ਇੱਕ ਟਾਈਮ ਤੇ ਲੈਣੀ ਆ, ਦਿਨ ਦੇ ਵਿੱਚ ਇੱਕ ਟਾਈਮ ਤੇ ਲੈਣੀ ਲੈਣੀ ਹੁੰਦੀ।
ਜੀ। ਹਰੇ ਪੱਤੇ ਵਾਲੀਆਂ ਸਬਜ਼ੀਆਂ ਜੀ। ਜੀ।
ਫਿਰ ਜਿਹੜੀ ਕਿਸ਼ਮਿਸ਼ ਹੁੰਦੀ ਆ, ਉਹਦੇ ਵਿੱਚ ਆਇਰਨ ਬਹੁਤ ਜ਼ਿਆਦਾ ਹੁੰਦਾ, ਕਿਸ਼ਮਿਸ਼ ਖਾਣ ਨੂੰ ਦਿਓ।
ਜੀ।
ਫਿਰ ਜਿਹੜਾ ਆਯੁਰਵੇਦਾ 'ਚ ਹਮੇਸ਼ਾ ਲਿਖਿਆ ਹੋਇਆ ਕਿ ਗੁੜ ਦੇ ਨਾਲ ਸੈਸਮੇ ਸੀਡ, ਜਾਂ ਤਿਲ, ਤਿਲ ਜਿਹੜੇ ਹੁੰਦੇ, ਚਿੱਟੇ ਤਿਲ ਹੁੰਦੇ ਆ, ਗੁੜ ਦੇ ਨਾਲ ਜਿਹੜੇ ਪੀਨਟਸ ਹੁੰਦੇ ਆ, ਮੂੰਗਫਲੀ ਦੇ ਦਾਣੇ ਹੁੰਦੇ ਆ, ਤੇ ਗੁੜ ਦੇ ਨਾਲ ਅਗਰ ਤੁਸੀਂ ਉਹਨਾਂ ਨੂੰ ਜਿਹੜੇ ਹੁੰਦੇ ਆ ਚਨੇ, ਜਿੱਦਾਂ ਕਿ ਪਹਿਲਾਂ ਜ਼ਮਾਨੇ 'ਚ ਬਹੁਤ ਲੋਕੀ ਗੁੜ ਚਨਾ ਖਾਂਦੇ ਸੀਗੇ, ਉਹ ਇਸੇ ਕਰਕੇ ਖਾਂਦੇ ਸੀ ਕਿਉਂਕਿ ਉਹਦੇ ਨਾਲ ਉਹਨਾਂ ਦੀ ਆਇਰਨ ਦੀ ਡੈਫੀਸ਼ੀਐਂਸੀ ਜਿਹੜੀ ਹੁੰਦੀ ਸੀਗੀ ਉਹ ਨਹੀਂ ਹੁੰਦੀ ਸੀ।
ਜੀ। ਅੱਛਾ ਜੀ। ਹਾਂਜੀ।
ਕਿਉਂਕਿ ਤੁਸੀਂ ਪਹਿਲਾਂ ਦੇਖਿਆ ਹੀ ਹੋਣਾ, ਇਹ ਆਇਰਨ ਡੈਫੀਸ਼ੀਐਂਸੀ ਜਿਹੜੀ ਕੈਲਸ਼ੀਅਮ ਡੈਫੀਸ਼ੀਐਂਸੀ ਹੁਣ ਆਈ ਲੇਡੀਜ਼ 'ਚ, ਪਹਿਲਾਂ ਨਹੀਂ ਹੁੰਦੀ ਸੀ, ਕਿਉਂਕਿ ਪਹਿਲਾਂ ਲੋਕੀ ਆਪਣੇ ਘਰ ਦੀ ਕਿਚਨ 'ਚੋਂ ਹੀ ਇਦਾਂ ਦੀ ਚੀਜ਼ਾਂ ਖਾਂਦੇ ਰਹਿੰਦੇ ਸੀਗੇ ਕਿ ਜਿਹਦੇ ਨਾਲ ਉਹਦੀ ਪੂਰਤੀ ਹੋ ਜਾਂਦੀ ਸੀਗੀ।
ਜੀ। ਜੀ।
ਪਲੱਸ ਉਹਨਾਂ ਨੂੰ ਫਰੂਟਸ ਇਦਾਂ ਦੇ ਖਾਣੇ ਚਾਹੀਦੇ ਕਿ ਜਿੱਦਾਂ ਕਿ ਅਨਾਰ ਖਾਣਾ ਚਾਹੀਦਾ, ਚੁਕੰਦਰ ਲੈਣੀ ਚਾਹੀਦੀ ਆ, ਆਮਲਾ ਲੈਣਾ ਚਾਹੀਦਾ। ਤੇ ਇੱਕ ਹੋਰ ਚੀਜ਼ ਹੈ ਕਿ ਅਗਰ ਸਪੋਜ਼ਿੰਗਲੀ ਆਪਾਂ ਡਾਈਟ ਆਪਾਂ ਹੈਲਦੀ ਖਾ ਰਹੇ ਹਾਂ, ਪਰ ਸਾਡਾ ਲਾਈਫ ਸਟਾਈਲ ਸਹੀ ਨਹੀਂ ਹੈ, ਆਪਾਂ ਲਾਈਫ ਸਟਾਈਲ ਦੇ ਵਿੱਚ ਇਦਾਂ ਕਿ ਬਹੁਤ ਸਾਰੇ 10-10 ਕੱਪ ਆਪਾਂ ਕੌਫੀ ਦੇ ਲੈ ਰਹੇ ਹਾਂ, ਦੋ ਵਾਰੀ ਚਾਹ ਲੈ ਰਹੇ ਹਾਂ, ਤੇ ਫਿਰ ਹਾਂਜੀ ਬਿਲਕੁਲ, ਤੇ ਫਿਰ ਉਹਦੇ ਨਾਲ ਤੁਹਾਡੀ ਬਾਡੀ 'ਚ ਚਾਹੇ ਤੁਸੀਂ ਡਾਈਟ ਅੱਛੀ ਲੈ ਰਹੇ ਹੋ, ਚਾਹੇ ਤੁਸੀਂ ਸਪਲੀਮੈਂਟ ਅੱਛੇ ਲੈ ਰਹੇ ਹੋ, ਉਹਦੇ ਨਾਲ ਤੁਹਾਡੀ ਆਇਰਨ ਦੀ ਐਬਜ਼ੌਰਪਸ਼ਨ ਨਹੀਂ ਹੁੰਦੀ।
ਜੀ। ਹਾਂਜੀ, ਐਡਿਕਟਡ ਨੇ ਲੋਕ ਕੌਫੀ ਦੇ ਬਹੁਤ ਕਈ ਜੀ। ਹੂੰ। ਜੀ। ਅੱਛਾ ਜੀ।
ਤੇ ਪਲੱਸ ਅਗਰ ਤੁਸੀਂ ਆਇਰਨ ਲੈ ਰਹੇ ਹੋ ਤਾਂ ਉਹਦੀ ਐਬਜ਼ੌਰਪਸ਼ਨ ਵਿਟਾਮਿਨ ਸੀ ਦੇ ਨਾਲ ਹੁੰਦੀ ਹੈ।
ਜੀ।
ਅਗਰ ਤੁਸੀਂ ਸਪੋਜ਼ਿੰਗਲੀ ਤੁਸੀਂ ਅਨਾਰ ਖਾ ਰਹੇ ਹੋ ਤੇ ਉਹਦੇ ਉੱਤੇ ਥੋੜਾ ਜਿਹਾ ਨਿੰਬੂ ਨਿਚੋੜ ਕੇ ਖਾਓ, because ਅਗਰ ਤੁਸੀਂ ਇਕੱਲੇ ਇੱਦਾਂ ਅਨਾਰ ਖਾ ਰਹੇ ਹੋ ਉਹ ਅਬਜ਼ੌਰਬ ਨਹੀਂ ਹੋਊਗਾ, ਕਿਉਂਕਿ ਆਇਰਨ ਦੀ ਜਿਹੜੀ ਅਬਜ਼ੌਰਪਸ਼ਨ ਆ ਵਿਟਾਮਿਨ ਸੀ ਦੇ ਨਾਲ ਹੁੰਦੀ ਆ।
ਅੱਛਾ ਜੀ।
ਅਗਰ ਅਸੀਂ ABC juice ਪੀ ਰਹੇ ਹਾਂ, ਜਿੱਦਾਂ ਐਪਲ, ਬੀਟਰੂਟ ਤੇ ਕੈਰਟ ਦਾ ਜੂਸ ਲੈ ਰਹੇ ਹਾਂ, ਉਹ ਸਾਡੀ ਆਇਰਨ ਨੂੰ ਵਧਾਉਂਦਾ ਵਾ, ਪਰ ਅਗਰ ਅਸੀਂ ਉਹਦੇ ਵਿੱਚ ਆਂਵਲਾ ਪਾ ਲਾਂਗੇ ਤੇ ਉਹਦੇ ਬੈਨੀਫਿਟਸ ਹੋਰ ਵੱਧ ਜਾਣਗੇ।
ਅੱਛਾ ਜੀ। ਹੂੰ। ਅੱਛਾ ਜੀ। ਕਈ ਵਾਰੀ ਸਾਨੂੰ ਲੱਗਦਾ ਅਸੀਂ ਖਾ ਰਹੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਅਸੀਂ ਸਹੀ ਖਾ ਰਹੇ ਹਾਂ, ਕਿ ਕਹਿ ਦਿੰਦੇ ਨਾ ਲੱਗਦਾ ਨਹੀਂ, ਲੱਗਦਾ ਨਹੀਂ, ਲੱਗਦਾ ਤਾਂ ਨਹੀਂ ਕਿਉਂਕਿ ਸਾਨੂੰ ਤਰੀਕਾ ਨਹੀਂ ਖਾਣ ਦਾ।
ਜੀ ਜੀ ਨਹੀਂ, ਸਹੀ ਖਾ ਰਹੇ ਹਾਂ ਜੀ ਬਿਲਕੁਲ, ਕਿਉਂਕਿ ਕਈ ਹਾਂਜੀ ਹਾਂਜੀ ਜੀ ਬਿਲਕੁਲ, ਹਾਂ ਬਿਲਕੁਲ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਲੋਕੀ ਖਾਂਦੇ ਬਹੁਤ ਸਹੀ ਹੈ, ਡਾਈਟ ਬਹੁਤ ਅੱਛੀ ਹੈ, ਲੇਕਿਨ ਉਹ ਕੌਫੀ ਪੀ ਰਹੇ ਆ, ਨਾਲ ਚਾਹ ਪੀ ਰਹੇ ਆ, ਉਹਦੀ ਅਬਜ਼ੌਰਪਸ਼ਨ ਨਹੀਂ ਹੋਣੀ।
ਜੀ। ਜੀ।
ਸੋ ਇਸ ਕਰਕੇ ਛੋਟੀ ਛੋਟੀਆਂ ਧਿਆਨ ਹੁੰਦੇ ਕਿ ਜਿਹੜੇ ਬੰਦੇ ਨੂੰ ਰੱਖਣੇ ਚਾਹੀਦੇ ਆ ਕਿ ਕਿਹੜੀ ਚੀਜ਼ ਨਾਲ ਕਿਹੜੀ ਚੀਜ਼ ਖਾਣੀ ਹੁੰਦੀ ਹੈ।
ਹੂੰ। ਬਿਲਕੁਲ। ਡਾਕਟਰ ਸੁਸ਼ਮਾ ਚਾਵਲਾ ਜੀ, ਧਿਆਨ ਦੀ ਗੱਲ ਹੋਈ ਹੈ ਤੇ ਬੱਚੀਆਂ ਨੂੰ ਨਾ, ਖਾਸ ਤੌਰ ਤੇ ਛੋਟੀਆਂ ਬੱਚੀਆਂ ਨੂੰ ਨਹੀਂ ਪਤਾ ਲੱਗਦਾ ਕਿ ਮਾਹਵਾਰੀ ਦੇ ਦੌਰਾਨ ਆਪਣੀ ਸਫਾਈ ਰੱਖਣੀ ਕਿੰਨੀ ਜ਼ਰੂਰੀ ਹੈ। ਸਵਸਥ ਨਾਰੀ ਸਸ਼ਕਤ ਪਰਿਵਾਰ ਅਭਿਆਨ ਦੇ ਵਿੱਚ ਇਸ ਚੀਜ਼ ਦੀ ਵੀ ਗੱਲ ਕੀਤੀ ਗਈ ਹੈ ਕਿ ਬੱਚੀਆਂ ਨੂੰ, ਲੜਕੀਆਂ ਨੂੰ ਇਸ ਚੀਜ਼ ਬਾਰੇ ਵੀ ਜਾਗਰੂਕ ਕੀਤਾ ਜਾਵੇ। ਤੁਸੀਂ ਦੇਖਿਓ ਡਾਕਟਰ ਸਾਹਿਬ, ਕਈ ਵਾਰੀ ਨਾ ਲੜਕੀਆਂ ਨੂੰ ਡਾਕਟਰ ਕੋਲ ਜਾ ਕੇ ਪਤਾ ਲੱਗਦਾ ਕਿ ਉਹ ਤਾਂ ਬਿਮਾਰ ਨੇ, ਉਹਨਾਂ ਨੇ ਸਫਾਈ ਨਹੀਂ ਰੱਖੀ। ਕਈ ਮਾਵਾਂ ਵੀ ਪੂਰਾ ਗਿਆਨ ਨਹੀਂ ਦੇ ਪਾਉਂਦੀਆਂ ਸਫਾਈ ਰੱਖਣੀ ਕਿੰਨੀ ਜ਼ਰੂਰੀ ਆ ਤੇ ਕਿੱਦਾਂ ਉਹ ਆਪਣੀ ਕੇਅਰ ਕਰ ਸਕਦੀਆਂ ਉਹਨਾਂ ਦਿਨਾਂ ਦੇ ਦੌਰਾਨ।
ਆਮ ਤੌਰ ਤੇ ਇੱਕ ਮਾਂ ਨੂੰ ਬੱਚੇ ਨੂੰ, ਲੜਕੀ ਨੂੰ ਪਹਿਲੇ ਥੋੜ੍ਹੀ ਦੇਰ ਸਮਝਾਉਣਾ ਹੁੰਦਾ ਹੈ ਕਿ ਉਹ ਲੜਕੀ ਕਿਉਂ ਹੈ, ਔਰ ਉਸ ਦਾ ਮਾਈਂਡ ਪਹਿਲੇ ਪ੍ਰਿਪੇਅਰ ਕਰਨਾ ਹੁੰਦਾ ਹੈ ਕਿ ਹੋ ਸਕਦਾ ਉਸ ਨੂੰ ਮਾਹਵਾਰੀ ਸਕੂਲ ਵਿੱਚ ਹੀ ਗਈ ਹੋਈ ਤੇ ਉਦੋਂ ਸ਼ੁਰੂ ਹੋ ਜਾਏ।
ਜੀ। ਜੀ।
ਸੋ ਉਸ ਨੂੰ ਆਪਣੀ ਜੋ ਬਾਡੀ ਦੀ ਜਿਹੜੀ ਕੰਸਟੀਟਿਊਸ਼ਨ ਹੈ ਪਹਿਲੇ ਪਤਾ ਹੋਏ।
ਜੀ।
ਹੁਣ ਜਦੋਂ ਮਾਹਵਾਰੀ ਸ਼ੁਰੂ ਹੁੰਦੀ ਹੈ, ਤੁਸੀਂ ਦੇਖੋ ਕਿ ਹਰ ਪਰਿਵਾਰ ਬਹੁਤ ਸਸ਼ਕਤ ਨਹੀਂ ਹੈ, ਬਹੁਤ ਅਮੀਰ ਨਹੀਂ ਹੈ, ਤਾਂ ਮੇਰੀ ਬਹੁਤ ਸਾਰੀਆਂ ਔਰ ਲੜਕੀਆਂ ਜਿਹੜੀਆਂ ਕਿ ਪੈਡਸ ਵੀ ਠੀਕ ਤਰੀਕੇ ਨਾਲ ਚੇਂਜ ਨਹੀਂ ਕਰਦੀਆਂ, ਮਗਰ ਗੌਰਮੈਂਟ ਦੀ ਤਰਫੋਂ ਹੁਣ ਫ੍ਰੀ ਪੈਡਸ ਮਿਲਣੇ ਸ਼ੁਰੂ ਹੋ ਗਏ।
ਜੀ। ਜੀ। ਹਾਂਜੀ।
ਬਹੁਤ ਸਾਰੇ NGOs ਹੈ ਜਿਹੜੇ ਕਿ ਸਕੂਲਾਂ 'ਚ ਜਾ ਕੇ ਪੈਡਸ ਦੇ ਰਹੇ ਆ, ਮਗਰ ਅਜੇ ਵੀ ਬਹੁਤ ਸਾਰੀ ਵਿਲੇਜਿਸ ਹੈ ਔਰ ਰਿਮੋਟ ਏਰੀਆਜ਼ ਹੈ ਜਿੱਥੇ ਕਿ ਸਫਾਈ ਨਹੀਂ ਰੱਖੀ ਜਾਂਦੀ।
ਜੀ।
ਔਰ ਤੁਸੀਂ ਦੇਖਿਆ ਹੋਇਆ ਕਿ ਸਾਡੇ ਪਾਸ ਪਾਣੀ ਦੀ ਕਮੀ, ਔਰ ਅੱਛੇ ਸਾਫ਼ ਸੁਥਰੇ ਪਾਣੀ ਦੀ ਬੜੀ ਕਮੀ ਹੈ।
ਜੀ।
ਤੁਸੀਂ ਜਾ ਕੇ ਬਹੁਤ ਸਾਰੇ ਸਕੂਲਾਂ 'ਚ ਦੇਖੋਗੇ ਕਿ ਉਹਨਾਂ ਦੇ ਜਿਹੜੇ ਟਾਇਲਟਸ ਵੀ ਕਲੀਨ ਨਹੀਂ ਹੈ, ਉੱਥੇ ਹੱਥ ਧੋਣ ਦੀ ਵੀ ਜਿਹੜੀ ਪ੍ਰੋਵੀਜ਼ਨ ਹੈ।
ਜੀ।
ਸੋ ਜਿਹੜੀ ਹਾਈਜੀਨ ਹੈ, ਹੱਥ ਧੋਣਾ, ਨੀਚੇ ਦਾ ਏਰੀਆ ਨੂੰ ਕਲੀਨ ਕਰਨਾ, ਵਾਸ਼ ਕਰਨਾ, ਪੈਂਟੀਜ਼ ਨੂੰ, ਆਪਣੀ ਅੰਡਰਵੇਅਰਸ ਨੂੰ ਪ੍ਰੋਪਰ ਚੇਂਜ ਕਰਨਾ ਔਰ ਪੈਡਸ ਨੂੰ ਚੇਂਜ ਕਰਨਾ ਬਹੁਤ ਇੰਪੋਰਟੈਂਟ ਹੈ।
ਜੀ। ਜੀ।
ਖਾਣੇ ਤੋਂ ਪਹਿਲੇ ਹੱਥ ਧੋਣਾ। ਤੁਸੀਂ ਦੇਖੋ ਪਾਣੀ ਦੀ ਕਿੰਨੀ ਕਮੀ ਹੈ ਕਈ ਜਗ੍ਹਾ ਤੇ, ਅਜੇ ਵੀ ਪਾਣੀ ਨਹੀਂ ਹੈ ਔਰ ਸਾਫ਼ ਸੁਥਰਾ ਪਾਣੀ ਨਹੀਂ ਹੈ।
ਜੀ। ਹਾਂਜੀ।
ਅਜੇ ਵੀ ਤੁਸੀਂ ਸ਼ਹਿਰਾਂ ਵਿੱਚ ਵੀ ਦੇਖੋ, ਬਰਸਾਤ ਦਾ ਮੌਸਮ ਹੈ, ਲੋਕ ਅਜੇ ਵੀ ਰੋ ਰਹੇ ਹੈ ਕਿ ਸਾਡੇ ਘਰ ਵਿੱਚ ਪਾਣੀ, ਪੀਣ ਵਾਲਾ ਪਾਣੀ ਵੀ ਅੱਛਾ ਨਹੀਂ। ਤਾਂ ਜਿਹੜੀ ਸਫਾਈ ਹੈ, ਇੱਕ ਜਿਹੜੀ ਮਾਹਵਾਰੀ 'ਚ ਸਫਾਈ ਹੈ, ਉਹ ਬਹੁਤ ਇੰਪੋਰਟੈਂਟ ਹੈ, ਸਪੈਸ਼ਲੀ ਜਿਹੜੀ ਉਹਨਾਂ ਦੇ ਪੈਡਸ ਦੀ ਪ੍ਰੋਵੀਜ਼ਨ ਹੋਣੀ ਚਾਹੀਏ।
ਜੀ, ਜੀ। ਹੂੰ।
ਔਰ ਫਿਰ ਟਾਇਲਟਸ ਐਸੇ ਨਹੀਂ ਹੈ ਜਿੱਥੇ ਕਿ ਉਹ ਪ੍ਰੋਪਰ ਉਹਨਾਂ ਨੂੰ ਡਿਸਪੋਜ਼ ਆਫ ਕਰ ਸਕਣ, ਔਰ ਉਹਨਾਂ ਦਿਨਾਂ 'ਚ ਜਿਹੜੀਆਂ ਲੜਕੀਆਂ ਛੁੱਟੀਆਂ ਲੈ ਕੇ ਬੈਠ ਜਾਂਦੀਆਂ ਕਿਉਂਕਿ ਉਹਨਾਂ ਨੂੰ ਉਹ ਪ੍ਰੋਵੀਜ਼ਨ ਨਹੀਂ ਮਿਲਦਾ।
ਜੀ।
ਸੋ ਇਹ ਗੱਲਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ।
ਹਾਂਜੀ। ਜੀ। ਡਾਕਟਰ ਪੁਨੀਤ, ਇੱਕ ਦਿੱਕਤ ਆਉਂਦੀ ਹੈ ਮੋਟਾਪੇ ਦੀ।
ਹਾਂਜੀ ਹਾਂਜੀ ਬਿਲਕੁਲ।
ਅਸੀਂ ਬੜੀ ਵਾਰੀ ਦੇਖਦੇ ਆ ਨਾ ਕਿ ਕਈ ਵਾਰੀ ਕਹਿ ਦਿੰਦੇ ਨੇ ਕਿ ਬਹੁਤੇ ਘਰਾਂ ਦੇ ਵਿੱਚ ਜਿਹੜੇ ਹਸਬੈਂਡ ਨੇ ਉਹ ਪਤਲੇ ਨੇ, ਵਾਈਫ ਹੈਲਦੀ ਨੇ, ਮਜ਼ਾਕ ਕਰ ਦਿੱਤਾ ਜਾਂਦਾ ਕਿ ਉਹਨੂੰ ਡਰਾ ਕੇ ਰੱਖਿਆ।
ਹਾਂਜੀ ਹਾਂਜੀ
ਪਰ ਮੈਨੂੰ ਲੱਗਦਾ ਹੈ ਕਿ ਔਰਤਾਂ ਦੇ ਮੋਟਾਪੇ ਪਿੱਛੇ ਕਾਰਨ ਕਈ ਹੋਰ ਵੀ ਨੇ।
ਹਾਂਜੀ ਹਾਂਜੀ। ਜੀ ਬਿਲਕੁਲ, ਜੀ ਬਿਲਕੁਲ।
ਕੀ ਕਹਿਣਾ ਚਾਹੋਗੇ?
ਬਹੁਤ ਸਾਰੇ ਫੈਕਟਰਸ ਆ ਔਰਤਾਂ ਦੇ ਮੋਟਾਪੇ ਲਈ। ਸਭ ਤੋਂ ਪਹਿਲਾ ਜਿਹੜਾ ਫੈਕਟਰ ਹੈਗਾ ਹਾਰਮੋਨਸ, ਕਿਉਂਕਿ ਪਹਿਲਾਂ ਤੇ ਜਿਹੜਾ ਹੈਗਾ ਕਿ ਜਦੋਂ ਔਰਤ ਦਾ ਵਿਆਹ ਹੁੰਦਾ, ਬਾਅਦ 'ਚ ਉਹਦੇ ਪ੍ਰੈਗਨੈਂਸੀ ਹੋ ਜਾਂਦੀ ਹੈ, ਪ੍ਰੈਗਨੈਂਸੀ ਦੇ ਵੇਲੇ ਉਹਦਾ ਜਿਹੜਾ weight ਪੁੱਟ ਔਨ ਹੁੰਦਾ, ਉਹ ਕਈ ਔਰਤਾਂ ਤੇ ਆਪਣਾ ਘਟਾ ਲੈਂਦੀਆਂ, ਕਈ ਔਰਤਾਂ ਘਟਾ ਨਹੀਂ ਪਾਉਂਦੀਆਂ, ਜਾਂ ਕਹਿ ਲਓ ਉਹਨਾਂ ਦੀ ਡਾਈਟ ਉੱਦਾਂ ਦੀ ਹੁੰਦੀ ਤੇ ਉਹ ਉਹਨਾਂ ਦਾ ਫੋਰਐਵਰ ਉਹਨਾਂ ਦੀ ਲਾਈਫ ਦੇ ਨਾਲ ਮੋਟਾਪਾ ਉਹਨਾਂ ਦਾ ਰਹਿ ਹੀ ਜਾਂਦਾ।
ਜੀ। ਜੀ। ਹਾਂਜੀ। ਜੀ।
ਠੀਕ ਹੈ। ਕਈ ਔਰਤਾਂ ਨੂੰ PCOD ਦੀ ਪ੍ਰੋਬਲਮ ਹੋ ਜਾਂਦੀ ਹੈ, ਕਈਆਂ ਨੂੰ PCOD, PCOS ਦੀ ਪ੍ਰੋਬਲਮ ਹੋ ਜਾਂਦੀ ਹੈ, ਉਹਨਾਂ ਦੀ ਡਾਈਟ ਲਾਈਫ ਸਟਾਈਲਸ ਵਧੀਆ ਨਹੀਂ ਹੁੰਦਾ ਜਾਂ ਉਹਨਾਂ ਦੀ ਡਾਈਟ ਵਧੀਆ ਨਹੀਂ ਹੁੰਦੀ, ਉਹਦੇ ਕਰਕੇ ਉਹਨਾਂ ਦਾ ਭਾਰ ਵੱਧ ਜਾਂਦਾ। ਕਈ ਔਰਤਾਂ ਨੂੰ ਜਿਹੜਾ ਪ੍ਰੈਸ਼ਰ ਹੁੰਦਾ, ਫੈਮਿਲੀ ਪ੍ਰੈਸ਼ਰ ਹੁੰਦਾ, ਸਟ੍ਰੈਸ ਬਹੁਤ ਜ਼ਿਆਦਾ, ਘਰੋਂ ਬਹੁਤ ਸਟ੍ਰੈਸ ਮਿਲਦਾ। ਇੱਕ ਸਟ੍ਰੈਸ ਵੀ ਇੱਕ ਕਾਜ਼ ਆ, ਕਿਉਂਕਿ ਸਟ੍ਰੈਸ ਇੱਕ ਹਾਰਮੋਨ ਹੁੰਦਾ ਕੋਰਟੀਸੋਲ, ਉਹਨੂੰ ਵਧਾਉਂਦਾ, ਤੇ ਕੋਰਟੀਸੋਲ ਹਾਰਮੋਨ ਜਿਹੜਾ ਇੱਕ ਹੈਗਾ ਵਾ, ਉਹ ਭਾਰ ਵਧਾਉਣ 'ਚ, ਜਿੱਦਾਂ ਕਹਿ ਲਓ ਭਾਰ ਵਧਾਉਣ ਦਾ ਇੱਕ ਦਾ ਬੈਸਟ ਫਰੈਂਡ ਆ, ਕਿ ਭਾਰ ਅਗਰ ਵਧੂਗਾ ਤੇ ਕੋਰਟੀਸੋਲ ਤੁਹਾਡਾ ਹਾਈ ਲੈਵਲ ਦਾ ਹੁੰਦਾ ਵਾ।
ਜੀ। ਜੀ। ਓ। ਜੀ।
ਫਿਰ ਜਿਹੜੀਆਂ ਹੁੰਦੀਆਂ ਕਿ ਕਈ ਔਰਤਾਂ ਜਿਹੜੀਆਂ ਹੁੰਦੀਆਂ ਕਿ ਜਿੱਦਾਂ ਹੁੰਦਾ ਨਾ, ਕਈ ਜਿਹੜੀਆਂ ਔਰਤਾਂ ਹੁੰਦੀਆਂ ਇਦਾਂ ਦੇ ਘਰ ਹੁੰਦੇ ਜਿੱਥੇ ਕਿ ਐਕਸਰਸਾਈਜ਼ ਨਹੀਂ ਕਰ ਪਾਉਂਦੀਆਂ ਜਾਂ ਕਿੱਦਾਂ ਉਹਨਾਂ ਦੀ ਸਿਡੈਂਟਰੀ ਲਾਈਫ ਸਟਾਈਲ ਬਹੁਤ ਜ਼ਿਆਦਾ ਹੋ ਜਾਂਦੀ, ਉਹ ਐਕਸਰਸਾਈਜ਼ ਨਹੀਂ ਕਰ, ਉਹਨਾਂ ਦਾ ਵੀ weight ਵੱਧ ਜਾਂਦਾ ਹੈਗਾ।
ਹਾਂਜੀ। ਤੇ ਲੇਡੀਜ਼ ਕੀ ਸੋਚ ਲੈਂਦੀਆਂ ਕਿ ਅਸੀਂ ਘਰ ਦਾ ਕੰਮ ਹੀ ਬਥੇਰਾ ਕਰ ਲਈਦਾ, ਐਕਸਰਸਾਈਜ਼ ਦੀ ਕੀ ਲੋੜ ਆ?
ਜੀ ਬਿਲਕੁਲ ਜੀ, ਹਾਂਜੀ ਹਾਂਜੀ। ਔਰ ਕਈਆਂ ਦੀ ਪੂਅਰ ਸਲੀਪ ਹੁੰਦੀ ਹੈ, ਕਿਉਂਕਿ ਨਾਰਮਲੀ ਆਪਾਂ ਦੇਖਿਆ ਕਿ ਹਮੇਸ਼ਾ ਕਿਹਾ ਗਿਆ ਕਿ ਔਰਤਾਂ ਨੂੰ 10 ਘੰਟੇ ਦੀ ਨੀਂਦ ਚਾਹੀਦੀ ਆ, ਜੈਂਟਸ ਚਾਹੇ 8 ਘੰਟੇ ਸੋ ਜਾਣ, ਉਹਨਾਂ ਨੂੰ ਇੰਨੀ ਨੀਂਦ ਨਹੀਂ ਚਾਹੀਦੀ।
ਜੀ।
ਪਰ ਹੋ ਉਲਟਾ ਰਿਹਾ, ਜੈਂਟਸ ਨੂੰ ਨੀਂਦ ਜ਼ਿਆਦਾ ਲੈ ਰਹੇ ਆ 10 ਘੰਟੇ ਔਰ ਔਰਤਾਂ ਸਿਰਫ 6 ਜਾਂ 5 ਘੰਟੇ ਸੋ ਕੇ ਉੱਠ ਜਾਂਦੀਆਂ।
ਜੀ।
ਔਰ ਜਦੋਂ ਕਿ ਇਹ ਸਾਰਾ ਪ੍ਰੂਵ ਹੋ ਚੁੱਕਾ ਕਿ ਜਦੋਂ 10 ਵਜੇ ਔਰਤ ਸੌਂਦੀ ਆ ਤੇ 10 ਤੋਂ 12 ਦਾ ਜਿਹੜਾ ਟਾਈਮ ਹੈਗਾ, ਉਹਦੇ ਵਿੱਚ ਜਿਹੜੇ ਹਾਰਮੋਨਸ ਇਦਾਂ ਦੇ ਬਾਡੀ 'ਚ ਰਿਲੀਜ਼ ਹੁੰਦੇ ਕਿ ਜਿਹੜੀ ਤੁਹਾਡੀ ਫੈਟ ਬਰਨਿੰਗ ਹਾਰਮੋਨਸ ਹੁੰਦੇ, ਤੁਹਾਡੀ ਉਸ ਟਾਈਮ ਤੇ ਫੈਟ ਬਰਨ ਹੋ ਰਿਹਾ ਹੁੰਦਾ ਬਾਡੀ ਵਿੱਚ।
ਜੀ।
ਪਰ ਉਲਟਾ ਹੋ ਰਿਹਾ ਸੀ, ਉਸ ਟਾਈਮ ਤੇ ਲੇਡੀ ਸੋ ਨਹੀਂ ਰਹੀਆਂ, ਉਹਨਾਂ ਨੂੰ ਕਿੰਨੇ ਸੌ ਕੰਮ ਹੁੰਦੇ ਆ ਤੇ ਮਾਰਨਿੰਗ ਵੀ ਉਹਨਾਂ ਨੂੰ ਜਲਦੀ ਉੱਠਣਾ ਪੈਂਦਾ। ਸੋ ਇਹ ਕਾਜ਼ਸ ਹੈਗੇ ਕਿ ਜਿਹੜਾ ਮੋਟਾਪਾ ਬਹੁਤ ਜ਼ਿਆਦਾ ਆ ਰਿਹਾ ਹੈਗਾ, ਪਲੱਸ ਜੰਕ ਫੂਡ ਅੱਜ ਕੱਲ੍ਹ ਜਿੱਦਾਂ ਚੱਲ ਰਿਹਾ ਵਾ ਕਿ ਉਹ ਵੀ ਲੋਕੀ ਲੇਡੀਜ਼ ਲੈ ਰਹੀਆਂ ਵਾ, ਤਾਂ ਉਹਦੇ ਨਾਲ ਵੀ ਮੋਟਾਪਾ ਵੱਧ ਰਿਹਾ ਹੈਗਾ।
ਜੀ। ਜੀ, ਤੇ ਜਿਹੜੇ ਮੋਟਾਪੇ ਦੇ ਨਾਲ ਨਾਲ ਆਪਾਂ ਮਾਨਸਿਕ ਸਿਹਤ ਦੀ ਗੱਲ ਵੀ ਤੁਹਾਡੇ ਨਾਲ ਹੀ ਕਰਦੇ ਹਾਂ।
ਹਾਂਜੀ ਹਾਂਜੀ
ਮਾਨਸਿਕ ਸਿਹਤ ਵਧੀਆ ਰਹਿਣੀ, ਕਿਉਂਕਿ ਕੋਈ ਪਰਿਵਾਰ ਇਦਾਂ ਦਾ ਨਹੀਂ ਆ ਜਿੱਥੇ ਦੋ ਭਾਂਡੇ ਨਹੀਂ ਖੜਕਦੇ।
ਹਾਂਜੀ ਜੀ ਬਿਲਕੁਲ।
ਖਾਸ ਤੌਰ ਤੇ ਵਿਆਹ ਤੋਂ ਬਾਅਦ ਤਾਂ ਕਹਿੰਦੇ ਨਾ ਕਿ ਜਿਹੜਾ ਜਵਾਈ ਹੁੰਦਾ ਉਹਨੂੰ ਬਣੀ ਬਣਾਈ ਇੱਜ਼ਤ ਮਿਲਦੀ ਹੈ, ਨੂੰਹ ਨੂੰ ਇੱਜ਼ਤ ਕਮਾਉਣੀ ਪੈਂਦੀ ਹੈ।
ਹਾਂਜੀ ਹਾਂਜੀ, ਕੌਣ? ਜੀ ਬਿਲਕੁਲ।
ਤੇ ਇਸ ਚੱਕਰ ਦੇ ਵਿੱਚ ਮਾਨਸਿਕ ਸਿਹਤ ਔਰਤਾਂ ਦੀ ਵਧੀਆ ਰੱਖੀ ਜਾਵੇ ਇਸ ਅਭਿਆਨ ਦਾ ਇੱਕ ਹਿੱਸਾ ਹੈ। ਉਹਦੇ ਉੱਪਰ ਟਾਈਮ ਦੇ ਹਿਸਾਬ ਦੇ ਨਾਲ ਆਪਾਂ ਥੋੜੀ ਜਿਹੀ ਗੱਲਬਾਤ ਜ਼ਰੂਰ ਕਰਾਂਗੇ।
ਹਾਂਜੀ, ਠੀਕ ਆ। ਪਹਿਲਾਂ ਤੇ ਮੈਂ ਦੱਸਣਾ ਚਾਹੂੰਗੀ ਕਿ ਮਾਨਸਿਕ ਤਣਾਅ ਹੁੰਦਾ ਕਿਉਂ। ਪਹਿਲਾਂ ਤੇ ਜਿਹੜਾ ਫੈਮਿਲੀ ਪ੍ਰੈਸ਼ਰ ਬਹੁਤ ਹੁੰਦਾ, ਕਈਆਂ ਦੇ ਘਰਾਂ 'ਚ ਡੋਮੈਸਟਿਕ ਵਾਇਲੈਂਸ ਬਹੁਤ ਹੁੰਦਾ, ਕਈਆਂ ਦੇ ਬੱਚਿਆਂ ਦੇ ਜਿੱਦਾਂ ਹੁੰਦਾ ਨਾ, ਕਈ ਔਰਤਾਂ ਨੂੰ ਬੱਚਿਆਂ ਦੇ ਨੰਬਰ ਆਉਣ ਤੇ ਬੜਾ ਪ੍ਰੈਸ਼ਰਾਈਜ਼ ਕੀਤਾ ਜਾਂਦਾ ਕਿ ਇੱਕ ਪੀਅਰ ਪ੍ਰੈਸ਼ਰ ਬਣ ਜਾਂਦਾ ਕਿ ਇਹ ਬੱਚਾ ਤੁਹਾਡਾ ਇਦਾਂ ਦਾ ਕਿਉਂ ਨਹੀਂ ਆ, ਤਾਂ ਉਹਦੇ ਕਰਕੇ ਵੀ ਮੈਂਟਲ ਪ੍ਰੈਸ਼ਰ ਬਣ ਜਾਂਦਾ, ਉਹਦੇ ਕਰਕੇ ਉਹ ਕਹਿ ਲਓ ਕਿ ਡਿਪਰੈਸਿਵ ਐਂਗਜ਼ਾਇਟੀ ਵਿੱਚ ਚਲ ਜਾਂਦੀਆਂ।
ਜੀ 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 ਜੀ
ਬਟ ਉਹਨੂੰ ਜਿਹੜੀ ਔਰਤ ਆ ਉਹਨੂੰ ਇਹ ਸਮਝਣਾ ਚਾਹੀਦਾ ਕਿ ਤੁਸੀਂ ਪਿੱਲਰ ਹੋ ਆਪਣੇ ਘਰ ਦੇ, ਅਗਰ ਤੁਸੀਂ ਸਹੀ ਨਹੀਂ ਹੈਗੇ ਤੁਸੀਂ ਆਪਣੀ ਫੈਮਿਲੀ ਦੀ ਅਪਬ੍ਰਿੰਗਿੰਗ ਨਰਚਰ ਸਹੀ ਨਹੀਂ ਕਰ ਸਕਦੇ ਹੈਗੇ।
ਜੀ ਜੀ
ਇਸ ਕਰਕੇ ਔਰਤ ਨੂੰ ਇਸ ਤੋਂ ਬਾਹਰ ਨਿਕਲਣਾ, ਅਗਰ ਮੈਂਟਲ ਪ੍ਰੈਸ਼ਰ ਸਪੋਜ਼ਿੰਗਲੀ ਕੋਈ ਹੈਗਾ ਵੀ ਆ, ਕਿਸੇ ਤਰ੍ਹਾਂ ਦਾ ਐਂਗਜ਼ਾਇਟੀ ਹੈਗੀ ਵੀ ਆ, ਉਸ ਤੋਂ ਨਿਕਲਣ ਵਾਸਤੇ ਉਹਨਾਂ ਨੂੰ ਕੋਈ ਨਾ ਕੋਈ ਕਾਉਂਸਲਿੰਗ ਕਰਨੀ ਚਾਹੀਦੀ ਹੈ ਜਾਂ ਆਪਣੇ ਘਰਦਿਆਂ ਨਾਲ ਗੱਲ ਕਰਨੀ ਚਾਹੀਦੀ ਕਿ ਮੈਨੂੰ ਆਹ ਪ੍ਰੋਬਲਮ ਹੈਗੀ ਆ ਤੇ ਇਹ ਪ੍ਰੋਬਲਮ ਕਿੱਦਾਂ ਸੌਰਟ ਆਊਟ ਹੋ ਸਕਦੀ ਆ।
ਜੀ
ਪਲੱਸ ਆਯੁਰਵੈਦਿਕ ਹਰਬਸ ਹੁੰਦੀਆਂ, ਅਸ਼ਵਗੰਧਾ ਜਿਹੜੀ ਆ ਉਹ ਤੁਸੀਂ ਰਾਤ ਨੂੰ ਲੈ ਕੇ ਸੋ ਸਕਦੇ ਹੋ ਔਰਤ, ਉਹਦੇ ਨਾਲ ਕਿ ਜਿਹੜਾ ਸਟ੍ਰੈਸ ਹੁੰਦਾ, ਸਾਰੇ ਦਿਨ ਦੀ ਥਕਾਵਟ ਆ, ਉਹ ਦੂਰ ਹੋ ਜਾਂਦੀ ਹੈ।
ਜੀ ਬਿਲਕੁਲ। ਡਾਕਟਰ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋਗੇ ਔਰਤਾਂ ਦੇ ਮੋਟਾਪੇ ਤੇ ਤੇ ਮਾਨਸਿਕ ਸਿਹਤ ਤੇ?
ਨਹੀਂ ਨਹੀਂ, ਮੈਂ ਤੇ ਕਹਿੰਦੀ ਹਾਂ, ਆਮ ਤੌਰ ਤੇ ਜੋ ਛੋਟੇ ਹੁੰਦੇ ਅਸੀਂ ਗੇਮਸ ਖੇਡਦੇ ਸੀਗੇ, ਸਪੋਰਟਸ ਵਿੱਚ ਕੰਮ ਕਰਦੇ ਸੀ, ਡਾਂਸ ਕਰਦੇ ਸੀਗੇ।
ਜੀ ਜੀ
ਜਦੋਂ ਸ਼ਾਦੀ ਹੋ ਜਾਂਦੀ ਹੈ ਤਾਂ ਲੜਕੀ ਇਹੋ ਸੋਚਦੀ ਮੈਂ ਸਿਰਫ ਕੰਮ ਕਰਨਾ ਹੈ ਔਰ ਕਰਨਾ ਹੈ।
ਜੀ
ਸੋ ਮੈਂ ਖਿਆਲ exercise is very important. 45 minute exercise ਸਭ ਨੂੰ ਕਰਨੀ ਚਾਹੀਦੀ ਹੈ।
ਜੀ
ਰਨਿੰਗ, ਡਾਂਸਿੰਗ, ਸਾਈਕਲਿੰਗ, ਕੁਝ ਵੀ ਕਰੋ ਤੇ ਇਹ ਮੋਟਾਪੇ ਨੂੰ ਠੀਕ ਕਰੇਗਾ ਐਕਸਰਸਾਈਜ਼ ਦਾ।
ਜੀ। ਬਹੁਤ ਸ਼ੁਕਰੀਆ ਡਾਕਟਰ ਪੁਨੀਤ, ਤੁਸੀਂ ਪ੍ਰੋਗਰਾਮ 'ਚ ਆਏ।
ਹਾਂਜੀ, thank you.
Doctor Sushma Chawla ਜੀ, ਤੁਸੀਂ ਪ੍ਰੋਗਰਾਮ 'ਚ ਆਏ।
Thank you, thank you,
ਸਵਸਥ ਨਾਰੀ ਸਸ਼ਕਤ ਪਰਿਵਾਰ, ਇਹੀ ਸਾਡਾ ਅੱਜ ਦਾ ਵਿਸ਼ਾ ਸੀ ਅੱਜ ਦੀ ਚਰਚਾ ਦਾ। ਬਰੁਨ ਕੌਰ ਮਾਨ ਨੂੰ ਦਿਓ ਆਗਿਆ, ਬਣੇ ਰਹੋ DD Punjabi ਦੇ ਨਾਲ ਤੇ ਹਾਂ, ਆਪਣੀ ਸਿਹਤ ਦਾ ਮੇਰੀਓ ਮਾਤਾਓ ਤੇ ਭੈਣੋ ਜ਼ਰੂਰ ਖਿਆਲ ਰੱਖੋ, ਤਾਂ ਹੀ ਤੁਹਾਡਾ ਪਰਿਵਾਰ ਵਧੀਆ ਰਹੇਗਾ। ਸ਼ੁਕਰੀਆ, ਧੰਨਵਾਦ।
thank you.
Thank you.